ਨਾਮੀ ਚਿਹਰਿਆਂ ਨੂੰ ਜਿਹੜਾ ਉਹਨਾਂ ਦੇ ਵੱਲੋਂ ਮਾਰਿਆ ਜਾ ਰਿਹਾ, ਚਾਹੇ ਉਹ SIDHU MOOSEWALA ਦਾ ਨਾਮ ਲੈ
ਚਾਹੇ ਉਹ ਰਾਣਾ ਬਲਾਚੌਰੀਆ ਦਾ ਹੋਵੇ। ਹੁਣ ਬਲਾਚੌਰੀਆ ਦਾ ਜਿਹੜਾ ਇਹ ਕਤਲ ਹੈ, ਉਹ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡਾ, ਮੈਂ ਕਹੂੰਗਾ ਵੀ ਚਿੰਤਾ ਦਾ ਵਿਸ਼ਾ ਹੈ। LAWRENCE BISHNOI ਵਰਗੇ ਲਾ ਲਓ, ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਵੀਡੀਓ ਬਣਾ ਦਿੰਦਾ ਹੈ। ਉਹਦੀ ਕੋਠੀ ਦੇ ਬਾਹਰ ਇਹ ਚੀਜ਼ ਲਿਖ ਕੇ ਲਾ ਗਈ ਵੀ ਇਹ ਚਿੱਟੇ ਦੇ ਸੌਦਾਗਰ ਹੈ ਤੇ ਚਿੱਟੇ ਦੀ ਕਮਾਈ ਦੇ ਨਾਲ ਕੋਠੀ ਬਣੀ ਹੈ। ਤਾਂ ਪੁਲਿਸ ਵਾਲਾ ਕਹਿੰਦਾ ਸੀਗਾ ਵੀ ਉਹ ਜਿਹੜਾ ਸਾਹਮਣੇ ਮੋਟਰਸਾਈਕਲ ਜਾ ਰਿਹਾ, ਉਸ ਮੋਟਰਸਾਈਕਲ ਦੇ ਵਿੱਚੋਂ ਵੱਡੀ ਮਾਤਰਾ 'ਚ ਚਿੱਟਾ ਹੈ। ਅਸੀਂ ਕਿਹਾ ਵੀ ਤੁਸੀਂ ਇਸ ਚਿੱਟੇ ਨੂੰ ਕਿਉਂ ਨਹੀਂ ਫੜਦੇ ਹੈਗੇ? ਕਿ ਇੱਕ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਜਾਊਗਾ ਕਿ ਇੱਕ ਏਐਸਆਈ ਦੇ ਘਰੋਂ ਉਹਦੇ ਪੁੱਤ ਦੀ ਲਾਸ਼ ਉੱਠਦੀ ਹੈ ਤੇ ਉਹ ਚਿੱਟੇ ਦੀ ਓਵਰਡੋਜ਼ ਕਰਕੇ ਉੱਠਦੀ ਹੈ।
ਹੂੰ ਜੀ
ਪਰ ਜੇਕਰ ਉਹਨਾਂ ਦੇ ਘਰ 'ਚ ਹੀ ਨਸ਼ਾ ਵੜ ਗਿਆ ਤੇ ਆਮ ਜਨਤਾ ਕਿੱਥੇ ਜਾਊਗੀ? ਕਿਤੇ ਨਾ ਕਿਤੇ ਸਰਕਾਰਾਂ ਦੀ ਅਣਗਹਿਲੀ ਹੈ ਜਾਂ ਸਰਕਾਰਾਂ ਦੀ ਮਿਲੀ ਭੁਗਤ ਹੈ ਜਾਂ ਸਰਕਾਰਾਂ ਇਸ ਚੀਜ਼ ਨੂੰ ਚਾਹੁੰਦੀਆਂ ਨੇ ਕਿ ਸਾਡਾ ਜਿਹੜਾ ਯੂਥ ਹੈ ਉਹ ਨਸ਼ੇ ਦੀ ਦਲਦਲ 'ਚ ਫਸੇ, ਤੇ ਕਿ ਜਿਹੜਾ ਆਪਣੇ ਘਰ 'ਚੋਂ ਆਪਣੇ ਪੁੱਤ ਨੂੰ ਨਹੀਂ ਬਚਾ ਸਕਿਆ, ਉਹ ਆਮ ਪੁੱਤਾਂ ਨੂੰ ਕਿੱਥੇ ਬਚਾ ਲੂਗਾ? ਪੁਲਿਸ ਵਾਲੀ ਜਿਹੜੀ ਥਾਰ ਵਾਲੀ ਬੀਬੀ ਉਹ ਖਾਸੀ ਫੇਮਸ ਹੋਈ ਸੀਗੀ ਇਸੇ ਚੀਜ਼ ਨੂੰ ਲੈ ਕੇ, ਉਹਦੀ ਗੱਡੀ 'ਚੋਂ ਚਿੱਟਾ ਬਰਾਮਦ ਹੋਇਆ।
ਜੀ ਹੂੰ
ਸਿਰਫ ਉਹ ਛੇ ਮਹੀਨਿਆਂ ਦੇ ਵਿੱਚ ਇਸ ਚੀਜ਼ ਨੂੰ ਜੇ ਦਾਅਵਾ ਕਰਨ, ਮੈਂ ਕਹੂੰਗਾ ਇਹ ਦਾਅਵੇ ਝੂਠੇ ਪੈਣਗੇ ਸਰਕਾਰਾਂ ਦੇ। ਸਿਰਫ ਇਹ ਸਾਰਾ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਹੈ ਵੀ ਨਸ਼ਾ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਹੋਇਆ ਸਮੇਂ-ਸਮੇਂ ਦੇ ਵਿੱਚ, ਤੇ ਰੈਲੀਆਂ 'ਚ ਦਾਰੂਆਂ ਕੌਣ ਵੰਡਦਾ ਯਾਰ?
ਜੀ ਹੂੰ ਬਿਲਕੁਲ।
ਇਹ ਸਰਕਾਰਾਂ ਆਪ ਹੀ ਸਾਡੇ ਪੁੱਤਾਂ ਨੂੰ ਨਸ਼ਿਆਂ ਤੇ ਲਾਉਂਦੀਆਂ ਨੇ।
ਹੂੰ
ਨੌਜਵਾਨਾਂ ਨੂੰ ਫੀਮ ਖਵਾ ਕੇ ਜਾਂ ਕਿਸੇ ਹੋਰ ਤਰ੍ਹਾਂ ਦੇ ਜਿਹੜੇ ਵੀ ਨਸ਼ੇ ਦੀ ਉਹਨਾਂ ਦੀ ਡਿਮਾਂਡ ਹੁੰਦੀ ਹੈ, ਉਹ ਨਸ਼ਾ ਉਹਨਾਂ ਤੱਕ ਪਹੁੰਚਾ ਕੇ।
ਹੂੰ
ਸਰਕਾਰ ਦੇ ਨੀਅਤ ਤੇ ਗੱਲਾਂ ਡਿਪੈਂਡ ਆਉਂਦੀਆਂ ਨੇ। ਜੇ ਸਰਕਾਰ ਦੀ ਨੀਅਤ ਹੈ ਤਾਂ ਉਹ ਦਿਨਾਂ ਦੇ ਵਿੱਚ ਸਾਰਾ ਹੱਲ ਹੋ ਜਾਣਾ ਹੈ, ਜੇ ਸਰਕਾਰ ਦੀ ਨੀਅਤ ਹੈ ਨਹੀਂ ਫਿਰ ਉਹ ਸਿਰਫ ਇਸ਼ਤਿਹਾਰ ਬਣ ਕੇ ਰਹਿ ਜਾਣੇ।
ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਸਰਗਰਮੀ ਦਿਖਾਈ ਜਾ ਰਹੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਇਸ ਵਿਸ਼ੇ ਨਾਲ ਗੱਲ ਕਰਾਂਗੇ, ਮੇਰੇ ਨਾਲ ਮਨਪ੍ਰੀਤ ਮੌਜੂਦ ਨੇ ਤੇ ਵਿਸ਼ਾ ਇਹ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਸਰਗਰਮੀ ਦੇ ਨਾਲ ਚੱਲ ਰਿਹਾ, ਤੇ ਦੂਸਰੇ ਪਾਸੇ ਜਦੋਂ ਪੰਜਾਬ ਦੇ ਵਿੱਚ ਨੌਜਵਾਨ ਨੂੰ ਗੈਂਗਸਟਰਾਂ ਦਾ ਰੂਪ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਉਧਰ ਧਕੇਲਿਆ ਜਾ ਰਿਹਾ, ਕਿਤੇ ਨਾ ਕਿਤੇ ਸਵਾਲ ਇਹ ਵੀ ਉੱਠਦੇ ਨੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਨਪ੍ਰੀਤ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ।
ਮਨਪ੍ਰੀਤ, ਜਿਵੇਂ ਨਸ਼ਿਆਂ ਨੂੰ ਲੈ ਕੇ ਜਿਹੜੀ ਹੈ ਸਰਕਾਰ ਸਰਗਰਮ ਹੈ, ਹਾਲਾਂਕਿ ਪਿਛਲੇ ਕਾਫੀ ਸਮੇਂ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ, ਉੱਥੇ ਉਸ ਦਾ ਹੁਣ ਦੂਸਰਾ ਪੜਾਅ ਵੀ ਸ਼ੁਰੂ ਕੀਤਾ ਗਿਆ ਤੇ ਦੂਸਰੇ ਪੜਾਅ ਦੇ ਤਹਿਤ ਵੀ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ, ਨਸ਼ਾ ਬਰਾਮਦ ਕੀਤਾ ਜਾ ਰਿਹਾ ਨੇ, ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਸਰਕਾਰ ਦੇ ਜਿਹੜਾ ਇਹ ਸ਼ਲਾਘਾਯੋਗ ਕੰਮ ਹੈ, ਜੋ ਕੰਮ ਅੱਛਾ ਹੈ ਉਹਨੂੰ ਅਸੀਂ ਅੱਛਾ ਕਹਾਂਗੇ।
ਹੂੰ
ਬਹੁਤ ਵਧੀਆ ਗੱਲ ਹੈ ਕਿ ਇਹ ਨਸ਼ੇ ਦੇ ਉੱਤੇ ਪਏ ਨੇ, ਪਰ ਗੱਲ ਇਹ ਆ ਜਾਂਦੀ ਹੈ ਵੀ ਪਹਿਲੀ ਗੱਲ ਤਾਂ ਸਟੈਪ ਇਹੀ ਆ ਜਾਂਦਾ ਵੀ ਨਸ਼ਾ ਆ ਕਿੱਥੋਂ ਰਿਹਾ।
ਜੀ।
ਜੇਕਰ ਸਰਕਾਰਾਂ ਨੂੰ ਇਹ ਚੀਜ਼ ਪਤਾ ਹੈ ਕਿ ਵੇਚਣ ਵਾਲਾ ਫਲਾਣਾ ਹੈ ਤੇ ਖਰੀਦਣ ਵਾਲਾ ਨੂੰ ਤੱਕ ਪਹੁੰਚ ਕਰ ਸਕ ਰਹੇ ਨੇ, ਤਾਂ ਉਸ ਜੜ ਤੱਕ ਕਿਉਂ ਨਹੀਂ ਪਹੁੰਚਦੇ ਜਿੱਥੋਂ ਇਹ ਨਸ਼ਾ ਪੈਦਾ ਹੋ ਕੇ ਆਉਂਦਾ ਹੈ?
ਹੂੰ ਹੂੰ
ਪੰਜਾਬ ਦੇ ਵਿੱਚ ਨਸ਼ਾ ਕਿਸੇ ਨਾ ਕਿਸੇ ਐਂਟਰ ਤਾਂ ਕਰ ਰਿਹਾ ਨਾ, ਤੇ ਪੁਲਿਸ ਦੀ ਵੀ ਨਾਕੇਬੰਦੀ ਪ੍ਰੋਪਰ ਚੱਲ ਰਹੀ ਹੈ, ਜਿਹੜਾ ਮੁਹਿੰਮ ਇਹ ਅੱਜ ਕਰ ਰਹੇ ਨੇ।
ਜੀ। ਹੂੰ
ਜੇਕਰ ਇਹੀ ਚੀਜ਼ ਇਹ ਸਰਕਾਰਾਂ ਪਹਿਲੇ ਦਿਨ ਤੋਂ ਹੀ ਕਰਦੀਆਂ, ਪਹਿਲੇ ਦਿਨ ਤੋਂ ਹੀ ਇੰਨੀ ਸਖਤਾਈ ਵਰਤੀ ਜਾਂਦੀ, ਹੋ ਸਕਦਾ ਹੁਣ ਤੱਕ ਨੂੰ ਸਾਡਾ ਪੰਜਾਬ ਹੈ ਜਿਹੜਾ ਉਹ ਨਸ਼ੇ ਤੋਂ ਮੁਕਤ ਹੋ ਜਾਣਾ ਸੀਗਾ।
ਜੀ। ਹੂੰ ਹੂੰ
ਪਰ ਗੱਲ ਮਸਲਾ ਇਹ ਆ ਕੇ ਆ ਜਾਂਦਾ ਹੈ ਕਿ ਪੰਜਾਬ ਦੀ ਜਿਹੜੀ ਨਸ਼ੇ ਦੀ ਰਾਖੀ ਦੀ ਅੱਜ ਆਪਾਂ ਗੱਲ ਕਰੀਏ, ਬਾਗਡੋਰ ਉਹ ਪੁਲਿਸ ਦੇ ਹੱਥਾਂ 'ਚ ਹੈ।
ਹੂੰ ਜੀ।
ਔਰ ਦੂਜੇ ਪਾਸੇ ਅਸੀਂ ਦੇਖੀਏ ਕਿ ਤੁਸੀਂ ਵੀ ਸੋਸ਼ਲ ਮੀਡੀਆ ਤੇ ਦੇਖਿਆ ਜਾਊਗਾ ਕਿ ਇੱਕ ਏਐਸਆਈ ਦੇ ਘਰੋਂ ਉਹਦੇ ਪੁੱਤ ਦੀ ਲਾਸ਼ ਉੱਠਦੀ ਹੈ ਤੇ ਉਹ ਚਿੱਟੇ ਦੀ ਓਵਰਡੋਜ਼ ਕਰਕੇ ਉੱਠਦੀ ਹੈ।
ਹੂੰ ਜੀ। ਹੂੰ
ਤੇ ਉਹ ਪੁਲਿਸ ਵਾਲਾ ਦਾ ਬਿਆਨ ਇਹ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਹੁਣ ਰਹਿਣ ਦੇ ਕਾਬਿਲ ਨਹੀਂ ਹੈਗੇ, ਅਸੀਂ ਪੰਜਾਬ ਨੂੰ ਛੱਡ ਕੇ ਜਾਣਾ ਚਾਹੁੰਦੇ ਹਾਂ।
ਹੂੰ ਹੂੰ
ਜੇ ਸਾਡੀ ਰਾਖੀ ਕਰਨ ਵਾਲੇ ਇਹ ਚੀਜ਼ ਕਰ ਰਹੇ ਨੇ, ਪੁਲਿਸ ਨੂੰ ਅਸੀਂ ਸਭ ਤੋਂ ਸਟਰੋਂਗ ਚੀਜ਼ ਮੰਨਦੇ ਹਾਂ ਕਿ ਜਿਹੜੇ ਸਾਡੇ ਪੰਜਾਬ ਦੀ ਹਮੇਸ਼ਾ ਰਾਖੀ ਦੇ ਲਈ ਖੜੇ ਨੇ।
ਜੀ।
ਅਸੀਂ ਸਲੂਟ ਵੀ ਕਰਦੇ ਹਾਂ ਪੁਲਿਸ ਵਾਲਿਆਂ ਨੂੰ ਜਿਹੜੇ ਦਿਨ ਰਾਤ ਇਸ ਚੀਜ਼ ਨੂੰ ਆਪਣੀ ਡਿਊਟੀ ਨਿਭਾ ਰਹੇ ਨੇ।
ਜੀ।
ਪਰ ਜੇਕਰ ਉਹਨਾਂ ਦੇ ਘਰ 'ਚ ਹੀ ਨਸ਼ਾ ਵੜ ਗਿਆ ਤੇ ਆਮ ਜਨਤਾ ਕਿੱਥੇ ਜਾਊਗੀ?
ਹੂੰ ਬਿਲਕੁਲ।
ਤੇ ਨਸ਼ਾ ਵੜ ਕਿਵੇਂ ਗਿਆ ਉਹਨਾਂ ਦੇ ਘਰ ਤੱਕ? ਕਿਤੇ ਨਾ ਕਿਤੇ ਸਰਕਾਰਾਂ ਦੀ ਅਣਗਹਿਲੀ ਹੈ, ਜਾਂ ਸਰਕਾਰਾਂ ਦੀ ਮਿਲੀ ਭੁਗਤ ਹੈ, ਜਾਂ ਸਰਕਾਰਾਂ ਇਸ ਚੀਜ਼ ਨੂੰ ਚਾਹੁੰਦੀਆਂ ਨੇ ਕਿ ਸਾਡਾ ਜਿਹੜਾ ਯੂਥ ਹੈ ਉਹ ਨਸ਼ੇ ਦੀ ਦਲਦਲ 'ਚ ਫਸੇ ਤੇ ਆ ਕੇ ਸਾਨੂੰ ਆਉਣ ਵਾਲੇ ਸਮਿਆਂ ਦੇ ਵਿੱਚ ਸਾਡੇ ਤੇ ਸਵਾਲ ਜਵਾਬ ਨਾ ਕੀਤਾ ਜਾਵੇ।
ਜੀ। ਹੂੰ
ਸੋ ਜਦੋਂ ਪੁਲਿਸ ਦੇ ਘਰੇ ਚਿੱਟਾ ਪਹੁੰਚ ਜਾਵੇ, ਪੁਲਿਸ ਦਾ ਪੁੱਤ ਉਸ ਚਿੱਟੇ ਦੀ ਲਪੇਟ 'ਚ ਆ ਜਾਵੇ, ਤੇ ਆਮ ਜਨਤਾ ਦਾ ਮੈਂ ਕਹੂੰਗਾ ਵੀ ਉਹ ਜਮਾਂ ਵੀ ਸੇਫ ਨਹੀਂ ਹੈਗੀ।
ਹੂੰ ਜੀ।
ਜੇਕਰ ਉਸ ਪੁਲਿਸ ਦੇ ਘਰ ਤੱਕ ਚਿੱਟਾ ਪਹੁੰਚਿਆ ਤੇ ਉਹ ਕੀ ਉਹ ਪੁਲਿਸ ਵਾਲਾ ਅੱਜ ਇਹ ਚੀਜ਼ ਦਾ ਦਾਅਵਾ ਕਰ ਦੂਗਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰ ਦੂਗਾ?
ਜੀ।
ਕਿ ਜਿਹੜਾ ਆਪਣੇ ਘਰ 'ਚੋਂ ਆਪਣੇ ਪੁੱਤ ਨੂੰ ਨਹੀਂ ਬਚਾ ਸਕਿਆ, ਉਹ ਆਮ ਪੁੱਤਾਂ ਨੂੰ ਕਿੱਥੇ ਬਚਾ ਲੂਗਾ? ਸੋ ਇਹ ਚੀਜ਼ਾਂ ਜਿਹੜੀਆਂ ਨੇ ਉਸ ਮੁਹਿੰਮ ਦੇ ਨਾਲ ਨਾਲ ਜੁੜੀਆਂ ਹੋਈਆਂ ਨੇ। ਇੱਕ ਪਾਸੇ ਸਰਕਾਰ ਦਾਅਵਾ ਕਰਦੀ ਹੈ ਵੀ ਅਸੀਂ ਜਿਹੜਾ ਇਹ ਹੈ ਵੀ ਨਸ਼ਾ ਜੜ ਤੋਂ ਖਤਮ ਕਰ ਦਾਂਗੇ, ਦੂਜੇ ਪਾਸੇ ਜਿਨ੍ਹਾਂ ਨੂੰ ਸਾਡੀ ਰਾਖੀ ਲਈ ਲਾਇਆ ਗਿਆ, ਜਿਨ੍ਹਾਂ ਨੂੰ ਇਸ ਚੀਜ਼ ਦੀ ਪਹਿਰੇ ਲਈ ਦਾਰੇ ਲਈ ਕਰਾਇਆ ਗਿਆ, ਉਹਨਾਂ ਦੇ ਘਰਾਂ 'ਚੋਂ ਚਿੱਟਾ ਨਿਕਲ ਰਿਹਾ। ਪਿੱਛੇ ਜੇ ਅਸੀਂ ਖਬਰ ਸੁਣੀ ਹੈ ਕਿ ਉਹ ਪੁਲਿਸ ਵਾਲੀ ਜਿਹੜੀ ਥਾਰ ਵਾਲੀ ਬੀਬੀ ਉਹ ਖਾਸੀ ਫੇਮਸ ਹੋਈ ਸੀਗੀ ਇਸੇ ਚੀਜ਼ ਨੂੰ ਲੈ ਕੇ, ਉਹਦੀ ਗੱਡੀ ਚੋਂ ਚਿੱਟਾ ਬਰਾਮਦ ਹੋਇਆ।
ਜੀ। ਹੂੰ
ਕਿੰਨੇ ਪੁਲਿਸ ਵਾਲੀਆਂ ਵੀਡੀਓ ਇਹੋ ਜਿਹੀਆਂ ਆਈਆਂ ਨੇ ਵੀ ਸਾਡੇ ਪੁਲਿਸ ਦੇ ਨੌਜਵਾਨ ਜਿਹੜੇ ਕਿ ਚਿੱਟਾ ਲਾਉਂਦੇ ਹੋਏ, ਕਈ ਵੀਡੀਓ ਆਈਆਂ ਨੇ।
ਹੂੰ ਜੀ। ਹੂੰ
ਇੱਕ ਪਿੱਛੇ ਜੇ ਵੀਡੀਓ ਆਈ ਹੈ ਕਿ ਇੱਕ ਪੁਲਿਸ ਵਾਲਾ ਸ਼ਰੇਆਮ ਫੀਮ ਖਾ ਰਿਹਾ।
ਜੀ।
ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਪਹਿਲਾਂ ਸਰਕਾਰਾਂ ਦੀਆਂ ਅਣਗਹਿਲੀਆਂ ਹੋਈਆਂ ਨੇ।
ਹੂੰ
ਸਾਢੇ ਚਾਰ ਸਾਲ ਦਾ ਸਮਾਂ ਸਰਕਾਰਾਂ ਦਾ ਬੀਤ ਚੁੱਕਿਆ, ਉਦੋਂ ਤੱਕ ਇਹਨਾਂ ਚੀਜ਼ਾਂ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ, ਤੇ ਹੁਣ ਸਿਰਫ ਉਹ ਛੇ ਮਹੀਨਿਆਂ ਦੇ ਵਿੱਚ ਇਸ ਚੀਜ਼ ਨੂੰ ਜੇ ਦਾਅਵਾ ਕਰਨ, ਮੈਂ ਕਹੂੰਗਾ ਇਹ ਦਾਅਵੇ ਝੂਠੇ ਪੈਣਗੇ ਸਰਕਾਰਾਂ ਦੇ। ਸਿਰਫ ਇਹ ਸਾਰਾ ਸਰਕਾਰਾਂ ਦੇ ਮਿਲੀ ਭੁਗਤ ਦੇ ਨਾਲ ਹੈ। ਵੱਡੇ ਵੱਡੇ ਸੌਦਾਗਰਾਂ ਦੇ ਨਾਮ ਆਮ ਪਿੰਡਾਂ ਦੇ ਕਈ ਲੋਕਾਂ ਨੇ ਲੈ ਚੁੱਕੇ ਆ, ਉਹਨਾਂ ਸੌਦਾਗਰਾਂ ਤੱਕ ਅੱਜ ਤੱਕ ਸਰਕਾਰ ਪਹੁੰਚੀ ਨਹੀਂ ਹੈਗੀ, ਉਹਨਾਂ ਸੌਦਾਗਰਾਂ ਤੱਕ ਅੱਜ ਤੱਕ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਹੂੰ ਜੀ।
ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ ਲੱਗਦਾ ਵੀ ਸਰਕਾਰ ਮਿਲੀ ਭੁਗਤ ਦੇ ਨਾਲ ਇਹ ਕਰਦੀ ਹੈ। ਹੁਣ ਲਾਸਟ ਦੇ ਵਿੱਚ ਸਰਕਾਰ ਆਪਣੇ ਆਪ ਨੂੰ ਚੰਗਾ ਦਿਖਾਉਣ ਦੇ ਲਈ, ਚਾਰ ਦਿਨਾਂ ਦੇ ਵਿੱਚ ਆਪਦੀ ਛਵੀ ਨੂੰ ਬਚਾਉਣ ਦੇ ਲਈ ਇਹ ਸਾਰੀਆਂ ਚੀਜ਼ਾਂ ਨੂੰ ਚਲਾ ਰਹੀ ਹੈ।
ਹੂੰ ਜੀ।
ਜੀ।
ਬਾਪੂ ਜੀ ਵਿੱਚ ਆਉਂਗੇ ਜੀ ਫਰੇਮ ਦੇ, ਥੋੜਾ ਜਿਹਾ ਸਾਈਡ ਤੇ ਰਹੋ ਜੀ।
ਫਿਰ ਜਿਵੇਂ ਹੁਣ ਨਸ਼ਿਆਂ ਨੂੰ ਲੈ ਕੇ ਹਨਾ ਗੱਲ ਕੀਤੀ ਆ ਕਿ ਕਿਵੇਂ ਇੱਕ ਏਐਸਆਈ ਦਾ ਲੜਕਾ ਜਿਹੜਾ ਨਸ਼ੇ ਦੀ ਭੇਟ ਚੜ ਗਿਆ ਹਨਾ, ਤੇ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਇਹ ਖਬਰ ਪਹੁੰਚਦੀ ਆ, ਅਸਰ ਜ਼ਰੂਰ ਕਰਦੀ ਹੈ ਕਿ ਇੱਕ ਪੁਲਿਸ ਅਧਿਕਾਰੀ ਦਾ ਜਿਹੜਾ ਲੜਕਾ ਆ ਉਹ ਇਸ ਦਲਦਲ ਦੇ ਵਿੱਚ ਫਸ ਕੇ ਹਨਾ ਕਿਵੇਂ ਆਪਣੇ ਆਪ ਨੂੰ ਤਬਾਹ ਕਰ ਗਿਆ। ਉੱਥੇ ਹੀ ਲੋਕਾਂ ਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਵਿਸ਼ਵਾਸ ਤਾਂ ਉੱਠਦਾ ਹੀ ਹੋਊਗਾ ਨਾ ਇਸ ਚੀਜ਼ ਤੇ ਕਿ ਇੱਕ ਤਾਂ ਨਸ਼ਿਆਂ ਨੂੰ ਲੈ ਕੇ ਪੁਲਿਸ ਜਿਹੜੀ ਸਾਡੇ ਘਰੇ ਛਾਪੇਮਾਰੀ ਕਰਦੀ ਹੈ ਕਿ ਕਿਸੇ ਨਸ਼ਾ ਨਾ ਮਿਲ ਜੇ ਜਾਂ ਕਿਤੇ ਵੀ ਆ ਹਨਾ, ਜਿਵੇਂ ਪਿੰਡਾਂ ਦੇ ਵਿੱਚ ਵੀ ਜਾ ਰਹੀ ਆ ਹੁਣ ਨਾਕੇਬੰਦੀ ਕਰ ਰਹੀ ਹੈ ਤੇ ਉੱਥੇ ਜਿਹੜੀ ਛਾਪੇਮਾਰੀ ਵੀ ਕਰ ਰਹੀ ਹੈ, ਤੇ ਕੀ ਲੱਗਦਾ ਹੈ ਕਿ ਵੀ ਲੋਕ ਉਹਨਾਂ ਨੂੰ ਸਵਾਲ ਨਹੀਂ ਕਰਨਗੇ ਕਿ ਤੁਹਾਡੇ ਬੱਚੇ ਕਿੱਧਰ ਜਾ ਰਹੇ ਨੇ, ਜੇ ਤੁਸੀਂ ਪਹਿਲਾਂ ਆਪਣੇ ਦਾ ਧਿਆਨ ਰੱਖੋ?
ਜਾ ਰਹੀ ਹੈ, ਬਿਲਕੁਲ। ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਵੀ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਆ, ਕਿਉਂਕਿ ਇੱਕ ਪਾਸੇ ਜਿਸ ਇਨਸਾਨ ਨੇ ਸਾਡੀ ਰਾਖੀ ਕਰਨੀ ਹੈ, ਮੈਂ ਪੁਲਿਸ ਦੀ ਗੱਲ ਕਰਦਾ, ਤੇ ਉਸੇ ਦੇ ਘਰੋਂ ਉਹਦਾ ਪੁੱਤ ਇੱਕ ਚਿੱਟੇ ਦੀ ਓਵਰਡੋਜ਼ ਦੇ ਨਾਲ ਉੱਠ ਜਾਵੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ, ਜੀ।
ਇਹ ਆਪਣੇ ਆਪ ਦੇ ਲਈ ਇੱਕ ਮੈਂ ਕਹੂੰਗਾ ਵੀ ਪੁਲਿਸ ਦੇ ਲਈ ਮਿਹਣਾ ਹੋ ਗਿਆ।
ਹੂੰ
ਉਹ ਦੂਜੇ ਦੇ ਪੁੱਤ ਨੂੰ ਕਿਵੇਂ ਰੋਕ ਲੈਣਗੇ ਜਦੋਂ ਆਪਦੇ ਪੁੱਤ ਨੂੰ ਨਹੀਂ ਬਚਾ ਸਕੇ?
ਜੀ, ਸਵਾਲ ਤਾਂ ਉਹਨਾਂ ਨੂੰ ਵੀ ਹੋਣਗੇ।
ਸਵਾਲ ਬਹੁਤ ਵੱਡਾ ਉੱਠਦਾ, ਇਹ ਛੋਟਾ ਨਹੀਂ ਹੈਗਾ, ਬਹੁਤ ਵੱਡੇ ਲੈਵਲ ਤੇ ਹੈ।
ਹੂੰ ਜੀ।
ਕਿ ਕੋਈ ਇਹ ਤਾਂ ਹੈ ਨਹੀਂਗਾ ਕਿ ਉਹ ਪਹਿਲੇ ਦਿਨ ਓਵਰਡੋਜ਼ ਲੈ ਕੇ ਚੱਲ ਗਿਆ, ਕਿੰਨਾ ਲੰਬਾ ਸਮਾਂ ਉਹਨੇ ਪਹਿਲਾਂ ਕੀਤਾ ਹੋਊਗਾ ਤੇ ਉਹ ਪੁਲਿਸ ਵਾਲੇ ਤੱਕ ਵੀ ਗੱਲ ਹੋਊਗੀ ਤੇ ਪੁਲਿਸ ਵਾਲੇ ਨੂੰ ਇਹ ਚੀਜ਼ ਵੀ ਪਤਾ ਹੋਊਗੀ ਕਿ ਮੇਰਾ ਪੁੱਤ ਕਿੱਥੋਂ ਇਹ ਚਿੱਟਾ ਲੈ ਕੇ ਆ ਰਿਹਾ, ਤੇ ਉਹਦੇ ਤੇ ਉਦੋਂ ਬਣਦੀਆਂ ਕਾਰਵਾਈਆਂ ਕਿਉਂ ਨਹੀਂ ਕੀਤੀਆਂ?
ਹੂੰ ਹੂੰ ਜੀ।
ਜਦੋਂ ਇੱਕ ਛੋਟੇ ਸੌਦਾਗਰ ਨੂੰ ਚੱਕਿਆ ਜਾਂਦਾ ਤਾਂ ਉਹ ਤੋਂ ਇੱਕ ਚੈਨ ਵੀ ਖੁੱਲਦੀ ਹੈ, ਉਹ ਤੋਂ ਵੱਡਾ ਵੀ ਚੱਕਿਆ ਜਾ ਸਕਦਾ, ਉਹ ਤੋਂ ਵੱਡਾ ਵੀ ਚੱਕਿਆ ਜਾ ਸਕਦਾ, ਪਰ ਇਦਾਂ ਦੀ ਹਾਲੇ ਤੱਕ ਕੋਈ ਖਬਰ ਨਹੀਂ ਆਈ।
ਹੂੰ ਹੂੰ ਜਾਂ ਲੱਗਦਾ ਹੈ ਕਿ ਆਪਣੇ ਆਪ ਆਪਣਿਆਂ ਨੂੰ ਬਚਾਇਆ ਜਾ ਰਿਹਾ ਹੋਵੇ ਉਸ ਸਮੇਂ।
ਬਿਲਕੁਲ ਆਪਣੇ ਨੂੰ ਬਚਾਉਣ ਦੇ ਚੱਕਰ 'ਚ ਹੀ ਜਿਹੜਾ ਇਹ ਮੈਂ ਕਹੂੰਗਾ ਵੀ ਨਸ਼ਾ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਹੋਇਆ ਸਮੇਂ-ਸਮੇਂ ਦੇ ਵਿੱਚ।
ਜੀ।
ਮੈਂ ਇਕੱਲੀ ਇਸ ਸਰਕਾਰ ਨੂੰ ਦੋਸ਼ ਨਹੀਂ ਦਊਂਗਾ, ਪਹਿਲੀਆਂ ਸਰਕਾਰਾਂ ਵੀ ਨੇ।
ਹੂੰ ਹੂੰ
ਤੁਸੀਂ ਹੁਣ ਅੱਜ ਚੀਜ਼ਾਂ ਦੇਖ ਲਓ, ਰੈਲੀਆਂ ਚੱਲਣੀਆਂ ਨੇ ਤੇ ਰੈਲੀਆਂ 'ਚ ਦਾਰੂਆਂ ਕੌਣ ਵੰਡਦਾ ਯਾਰ?
ਹੂੰ ਬਿਲਕੁਲ।
ਇਹ ਸਰਕਾਰਾਂ ਆਪ ਹੀ ਸਾਡੇ ਪੁੱਤਾਂ ਨੂੰ ਨਸ਼ਿਆਂ ਤੇ ਲਾਉਂਦੀਆਂ ਨੇ, ਘਰ ਘਰ ਦਾਰੂ ਦੀ ਪੇਟੀਆਂ ਪਹੁੰਚਾਉਂਦੇ ਨੇ।
ਹੂੰ ਜੀ।
ਤੇ ਹੁਣ ਪਿੱਛੇ ਜੇ ਆਪਾਂ ਇਹ ਚੀਜ਼ ਦੇਖੀ ਹੈ, ਜਦੋਂ ਇੱਕ ਜਾਲੀ ਦਾਰੂ ਦਾ ਰੌਲਾ ਪਿਆ ਸੀਗਾ ਤਾਂ ਉਹਦੇ ਚ ਆਮ ਪਾਰਟੀ ਦਾ ਬਿਆਨ ਸੀਗਾ ਕਿ ਉਹ ਦਾਰੂ ਨੂੰ ਸ਼ੁੱਧ ਕਰਕੇ ਫੈਕਟਰੀਆਂ ਤੱਕ ਪਹੁੰਚਾਉਣਗੇ, ਦਾਰੂ ਦੀ ਰਾਖੀਆਂ ਕਰਨਗੇ।
ਹੂੰ ਹੂੰ
ਨਸ਼ੇ ਦੀ ਰਾਖੀ ਤਾਂ ਸਰਕਾਰ ਆਪ ਬੈਠੀ ਹੈ।
ਜੀ।
ਸੋ ਇਹ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹੀ ਸਾਰਾ ਪ੍ਰੋਪਗੈਂਡਾ ਚੱਲਦਾ ਆ ਰਿਹਾ ਤੇ ਸਮੇਂ-ਸਮੇਂ ਨਾਲ ਚੱਲਣਾ। ਇਹ ਪ੍ਰੋਪਗੈਂਡਾ ਉਦੋਂ ਪੁਲਿਸ ਦੇ ਰਖਾਇਆ ਨਹੀਂ ਰੁਕਣਾ ਹੈਗਾ, ਲੋਕਾਂ ਦੇ ਰਖਾਇਆ ਨਹੀਂ ਰੁਕਣਾ ਹੈਗਾ।
ਹੂੰ ਹੂੰ
ਜਿੱਦਣ ਸਰਕਾਰ ਆਪਣੀ ਰਾਖੀ ਆਪ ਕਰੂਗੀ, ਸਰਕਾਰ ਇਸ ਚੀਜ਼ ਨੂੰ ਸੋਚੂਗੀ ਕਿ ਹਾਂ ਅਸੀਂ ਆਪਦੇ ਪਾਰਟੀ ਨੂੰ ਸਟਰੋਂਗ ਕਰਨ ਦੇ ਲਈ ਨਸ਼ੇ ਦੀ ਵਰਤੋਂ ਨਹੀਂ ਕਰਨੀ, ਦਾਰੂਆਂ ਦੀ ਵਰਤੋਂ ਕਰਦੇ ਨੇ।
ਜੀ।
ਹੁਣ ਇਲੈਕਸ਼ਨ ਆਉਣ ਵਾਲੀ ਹੈ, ਉਹਦੇ 'ਚ ਤੁਸੀਂ ਦੇਖਿਓ ਰੈਲੀਆਂ 'ਚ ਜਾਂਦੇ ਨੇ, ਵੱਡੀ ਮਾਤਰਾ ਦੇ ਵਿੱਚ ਫੀਮ ਉੱਥੇ ਵਿਕਦੀ ਹੈ।
ਹੂੰ ਜੀ।
ਨੌਜਵਾਨਾਂ ਨੂੰ ਫੀਮ ਖਵਾ ਕੇ ਜਾਂ ਕਿਸੇ ਹੋਰ ਤਰ੍ਹਾਂ ਦੇ ਜਿਹੜੇ ਵੀ ਨਸ਼ੇ ਦੀ ਉਹਨਾਂ ਦੀ ਡਿਮਾਂਡ ਹੁੰਦੀ ਹੈ, ਉਹ ਨਸ਼ਾ ਉਹਨਾਂ ਤੱਕ ਪਹੁੰਚਾ ਕੇ ਉਹਨਾਂ ਨੂੰ ਰੈਲੀਆਂ 'ਚ ਲੈ ਕੇ ਜਾਇਆ ਜਾਂਦਾ।
ਹੂੰ ਜੀ।
ਸੋ ਇਹ ਸਰਕਾਰਾਂ ਹੀ, ਮੈਂ ਕਹੂੰਗਾ ਪਿੱਛੇ ਜਿਹੇ ਇੱਕ ਗਾਣਾ ਵੀ ਆਇਆ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ ਤਾਂ ਇਹਦਾ ਸ਼ਰੇਆਮ ਵਿਕਦਾ।
ਹੂੰ ਜੀ।
ਸੋ ਉਹ ਗੱਲਾਂ ਸੱਚ ਸੀਗੀਆਂ, ਉਹਦੇ ਉੱਤੇ ਸਿੰਗਰ ਦੇ ਉੱਤੇ ਪਰਚਾ ਵੀ ਬਣਿਆ ਸੀਗਾ ਇਸ ਗੱਲ ਦਾ।
ਹੂੰ ਜੀ।
ਸੋ ਇਹ ਚੀਜ਼ਾਂ ਨੇ, ਮਤਲਬ ਕਿ ਜਿੱਦਣ ਸਰਕਾਰਾਂ ਇਸ ਚੀਜ਼ ਨੂੰ ਸਮਝ ਲੈਣ, ਸਰਕਾਰਾਂ ਆਪਦੇ ਕਿੰਨੇ ਇਹੋ ਜਿਹੇ ਐਮਐਲਏ ਨੇ ਜਿਨ੍ਹਾਂ ਦੇ ਆਪ ਦੇ ਪੁੱਤ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਮਤਲਬ ਕਿ ਵੱਡੀ ਮਾਤਰਾ ਦੇ ਵਿੱਚ ਨਸ਼ਾ ਉਤਰ ਰਿਹਾ ਹੈ।
ਹੂੰ
ਜਿੱਦਣ ਉਹ ਚੀਜ਼ਾਂ ਰੁਕੀਆਂ ਤਾਂ ਉਦੋਂ ਜਾ ਕੇ ਸਾਡੀ ਚੀਜ਼ ਰੁਕਣੀ ਹੈ। ਪੁਲਿਸ ਦੇ ਚਾਰ ਦਿਨ ਨਾਕਾਬੰਦੀ ਕਰ ਲੂਗੀ, ਦਸ ਦਿਨ ਨਾਕਾਬੰਦੀ ਕਰ ਲੂਗੀ, ਪਰ ਜਦੋਂ ਹੁਣ ਕਈ ਪੁਲਿਸ ਵਾਲਿਆਂ ਦੇ ਆਪ ਦੇ ਬਿਆਨ ਨੇ ਖੁਦ ਦੇ, ਉਹ ਕਹਿੰਦੇ ਵੀ ਅਸੀਂ ਚਿੱਟੇ ਵਾਲਿਆਂ ਨੂੰ ਇੱਕ ਦਿਨ 'ਚ ਫੜ ਲਈਏ, ਪਰ ਸਾਨੂੰ ਉੱਪਰੋਂ ਪ੍ਰੈਸ਼ਰ ਆ ਜਾਂਦਾ ਵੀ ਤੁਸੀਂ ਛੱਡਣਾ ਹੀ ਆ।
ਹੂੰ ਹੂੰ
ਰੋਡੇ ਲੰਡੇ ਕਾਲਜ ਦੀ ਗੱਲ ਹੈ, ਉੱਥੇ ਅਸੀਂ ਕੁਝ ਸਮਾਂ ਪਹਿਲਾਂ ਇੱਕ ਕਿਸਾਨੀ ਪ੍ਰੋਟੈਸਟ ਦੇ ਦੌਰਾਨ ਗਏ ਸੀਗੇ ਤੇ ਉੱਥੇ ਪੁਲਿਸ ਵਾਲੇ ਸਾਡੇ ਕੋਲ ਖੜੇ ਸੀਗੇ, ਗੱਲਬਾਤ ਚੱਲੀ ਉਹਨਾਂ ਦੇ ਨਾਲ, ਚਲੋ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ।
ਹੂੰ
ਤਾਂ ਪੁਲਿਸ ਵਾਲਾ ਕਹਿੰਦਾ ਸੀਗਾ ਵੀ ਉਹ ਜਿਹੜਾ ਸਾਹਮਣੇ ਮੋਟਰਸਾਈਕਲ ਜਾ ਰਿਹਾ, ਉਸ ਮੋਟਰਸਾਈਕਲ ਦੇ ਵਿੱਚ ਵੱਡੀ ਮਾਤਰਾ 'ਚ ਚਿੱਟਾ ਹੈ।
ਹੂੰ
ਅਸੀਂ ਕਿਹਾ ਵੀ ਤੁਸੀਂ ਇਸ ਚਿੱਟੇ ਨੂੰ ਕਿਉਂ ਨਹੀਂ ਫੜਦੇ ਹੈਗੇ? ਉਹ ਕਹਿੰਦੇ ਜਿੱਦਾਂ ਹੀ ਅਸੀਂ ਇਹਨੂੰ ਫੜਾਂਗੇ ਸਾਡੀ ਬਦਲੀ ਹੋਊਗੀ, ਸਾਨੂੰ ਸਾਡੇ ਪਰਿਵਾਰਾਂ ਤੋਂ ਦੂਰ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਹਨੂੰ ਛਡਾਉਣ ਦੇ ਲਈ ਵੱਡੇ ਤੋਂ ਵੱਡੇ ਮੰਤਰੀਆਂ ਦਾ ਪ੍ਰੈਸ਼ਰ ਸਾਡੇ ਤੇ ਆ ਜਾਣਾ ਹੈ।
ਜੀ। ਹੂੰ ਹੂੰ ਪ੍ਰੈਸ਼ਰ ਆਊਗਾ।
ਸੋ ਪੁਲਿਸ ਵੀ ਸੇਫ ਨਹੀਂ ਹੈਗੀ, ਆਮ ਜਨਤਾ ਤਾਂ ਸੇਫ ਕਿੱਥੇ ਹੈ?
ਹੂੰ
ਕਿੰਨੇ ਪੁਲਿਸ ਵਾਲਿਆਂ ਦੇ ਬਿਆਨ ਨੇ ਜਿਹੜੇ ਉਹ ਇਸ ਚੀਜ਼ ਤੋਂ, ਹੁਣ ਉਹ ਪੁਲਿਸ ਵਾਲਾ ਦੁਖੀ ਹੋ ਕੇ ਇਹ ਗੱਲ ਕਹਿੰਦਾ ਵੀ ਅਸੀਂ ਇਸ ਦੇਸ਼ ਨੂੰ ਛੱਡ ਕੇ ਜਾਣਾ ਚਾਹੁੰਦੇ ਹਾਂ।
ਹੂੰ
ਕਿੰਨੇ ਪੁਲਿਸ ਵਾਲੇ ਨੇ ਜਿਹੜੇ ਆਪ ਇੱਥੇ ਪੁਲਿਸ ਦੀ ਨੌਕਰੀ ਹੈ, ਉਹ ਆਪ ਦੇ ਧੀਆਂ ਪੁੱਤਾਂ ਨੂੰ ਆਈਲੈਟਸ ਕਰਾ ਕੇ ਬਾਹਰ ਭੇਜ ਰਹੇ ਨੇ, ਕਿਉਂਕਿ ਉਹ ਸਿਸਟਮ ਦੇ ਵਿੱਚ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ, ਉਹਨਾਂ ਨੂੰ ਸਾਡੇ ਨਾਲੋਂ ਵੱਧ ਡੂੰਘਾਈ ਦਾ ਪਤਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਮੁਹਿੰਮ ਹੈ ਜਿਹੜੀ ਇੱਕ ਨਾਮ ਦੀ ਮੁਹਿੰਮ ਨੇ, ਸਿਰਫ ਹਥਿਆਰਾਂ ਤੱਕ ਇਹ ਮੁਹਿੰਮ ਹੈ।
ਹੂੰ ਜੀ, ਪਤਾ ਹੈ। ਹੂੰ ਜੀ।
ਜਦੋਂ ਤੱਕ ਸਰਕਾਰਾਂ ਆਪ ਇਸ ਚੀਜ਼ ਤੋਂ ਬਾਹਰ ਨਹੀਂ ਹੁੰਦੀਆਂ, ਉਦੋਂ ਤੱਕ ਪੰਜਾਬ ਦੇ ਵਿੱਚ ਮੈਂ ਕਹੂੰਗਾ ਵੀ ਨਸ਼ਾ ਖਤਮ ਨਹੀਂ ਹੁੰਦਾ।
ਤੇ ਨਸ਼ੇ ਜਦੋਂ ਦਾ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਨਾਲ ਹੀ ਕਿਹਾ ਜਾ ਰਿਹਾ ਕਿ ਅਸੀਂ ਗੈਂਗਸਟਰਾਂ ਨੂੰ ਵੀ ਖਤਮ ਕਰ ਰਹੇ ਹਾਂ, ਪਰ ਦੂਸਰੇ ਪਾਸੇ ਜੇ ਨੌਜਵਾਨਾਂ ਤੇ ਜਿਹੜਾ GANGSTER VAD ਇਸ ਤਰੀਕੇ ਦੇ ਨਾਲ ਵੀ ਪ੍ਰਭਾਵ ਪਾ ਰਿਹਾ ਕਿ ਨਾਮੀ ਚਿਹਰਿਆਂ ਨੂੰ ਜਿਹੜਾ ਉਹਨਾਂ ਦੇ ਵੱਲੋਂ ਮਾਰਿਆ ਜਾ ਰਿਹਾ, ਚਾਹੇ ਉਹ SIDHU MOOSEWALA ਦਾ ਨਾਮ ਲੈ ਲਓ ਜਾਂ ਫਿਰ ਹੁਣ ਪਿੱਛੇ ਜਿਹੇ ਜਿਹੜਾ ਖਿਡਾਰੀ ਦੀ ਮੌਤ ਹੋਈ ਸੀਗੀ, ਤੇ ਹੋਰ ਵੀ ਕਈ ਜਿਹੜੇ ਨਾਮੀ ਚਿਹਰੇ ਨੇ ਤੇ ਉਹਨਾਂ ਦੇ ਉਹਨਾਂ ਨੂੰ ਜਿਹੜਾ ਗੈਂਗਸਟਰਾਂ ਦੇ ਵੱਲੋਂ ਮਾਰਿਆ ਜਾ ਰਿਹਾ, ਤੇ ਦੂਸਰੇ ਪਾਸੇ ਪੁਲਿਸ ਕਹਿ ਰਹੀ ਹੈ ਕਿ ਅਸੀਂ GANGSTER VAD ਨੂੰ ਖਤਮ ਕਰ ਰਹੇ ਹਾਂ। ਕੀ ਲੱਗਦਾ ਹੈ ਕਿ ਜਿਹੜਾ ਆਏ ਦਿਨ ਥੋੜੀ ਜਿਹੀ ਗੱਲ ਨੂੰ ਲੈ ਕੇ ਕਹਿੰਦੇ ਕਿ ਅਸੀਂ ਹਥਿਆਰ ਜਿਹੜਾ ਦੇਖਣਾ ਸੀਗਾ ਕਿੱਥੇ ਇਹਨਾਂ ਦੇ ਵੱਲੋਂ ਲੁਕਾਏ ਗਏ ਸੀਗੇ, ਤੇ ਸੇਮ ਸਟੋਰੀ ਦਿਖਾ ਕੇ ਉਹਨਾਂ ਨੂੰ ਉੱਥੇ ਵੀ ਉਹਨਾਂ ਦਾ ਐਨਕਾਊਂਟਰ ਵੀ ਕੀਤਾ ਜਾ ਰਿਹਾ ਤੇ ਅਸੀਂ ਗੈਂਗਸਟਰ ਖਤਮ ਕਰਤੇ, ਤੇ ਐਦਾਂ ਵੱਡੀਆਂ ਗੱਲਾਂ ਵੀ ਹੁੰਦੀਆਂ ਨੇ।
ਦੇਖੋ, ਗੱਲ ਇਹ ਆ ਜਾਂਦੀ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਗੈਂਗਸਟਰ ਪੈਦਾ ਕਿਵੇਂ ਹੋਏ ਨੇ?
ਹੂੰ
ਸਰਕਾਰ ਨੇ ਹੀ ਇਹ ਬੱਚੇ ਪੈਦਾ ਕੀਤੇ ਨੇ।
ਜੀ।
ਜੇਕਰ ਕਿਸੇ ਬੱਚੇ ਨੂੰ ਰੁਜ਼ਗਾਰ ਦਿੱਤਾ ਹੋਵੇ, ਉਹਨੂੰ ਵੱਡੇ ਪੱਧਰ ਦੇ ਉੱਤੇ ਬੀਜੀ ਕੇ ਰੱਖਿਆ ਹੋਵੇ, ਤਾਂ ਉਹਦਾ ਲੜਾਈ ਵੱਲ ਆਪਣੇ ਆਪ ਧਿਆਨ ਨਹੀਂ ਜਾਂਦਾ, ਉਹਦਾ ਆਪਦੇ ਕੰਮ ਵੱਲ ਧਿਆਨ ਜਾਂਦਾ ਹੈ।
ਜੀ।
ਸੋ ਸਰਕਾਰ ਦੀਆਂ ਨਾਕਾਮੀਆਂ ਕਰਕੇ ਵੱਡੇ ਪੱਧਰ ਤੇ ਯੂਥ ਸਾਡਾ ਬੇਰੁਜ਼ਗਾਰ ਫਿਰ ਰਿਹਾ ਸੀਗਾ। ਹੁਣ ਰੁਜ਼ਗਾਰ ਬੇਰੁਜ਼ਗਾਰ ਫਿਰਨ ਕਰਕੇ ਜਿਹੜੇ ਵੱਡੇ ਗੈਂਗਸਟਰ ਨੇ, ਨਾਮੀ ਗੈਂਗਸਟਰ ਨੇ, ਉਹਨਾਂ ਦੀ ਲਪੇਟ ਦੇ ਵਿੱਚ ਜਵਾਕ ਆ ਗਏ ਨੇ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਉਹਨਾਂ ਨੂੰ ਪੈਸਾ ਦਿੰਦੇ ਨੇ, ਪੈਸਾ ਦੇ ਕੇ ਜਿਹੜਾ ਮਤਲਬ ਕਿ ਇਹਨਾਂ ਤੋਂ ਇਹ ਮੈਂ ਕਹੂੰਗਾ ਵੀ ਕਾਂਡ ਕਰਾਇਆ ਜਾਂਦਾ ਹੈ, ਚਾਹੇ ਉਹ ਰਾਣਾ ਬਲਾਚੌਰੀਆ ਦਾ ਹੋਵੇ।
ਹੂੰ ਜੀ।
ਹੁਣ ਬਲਾਚੌਰੀਆ ਦਾ ਜਿਹੜਾ ਇਹ ਕਤਲ ਹੈ, ਉਹ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡਾ, ਮੈਂ ਕਹੂੰਗਾ ਵੀ ਚਿੰਤਾ ਦਾ ਵਿਸ਼ਾ ਹੈ। ਪੁਲਿਸ ਦੀ ਮੌਜੂਦਗੀ ਹੈ, ਇੱਕ ਐਡਾ ਵੱਡੇ ਲੈਵਲ ਦਾ ਕਬੱਡੀ ਕੱਪ ਹੋ ਰਿਹਾ ਤੇ ਪੁਲਿਸ ਉੱਥੇ ਇੱਕ ਮੌਜੂਦ ਖੜੀ ਹੈ ਤੇ ਦੋ ਜਵਾਕ ਆ ਕੇ, ਮੈਂ ਜਵਾਕ ਹੀ ਕਹੂੰਗਾ ਨਾ, ਦੋ ਜਵਾਕ ਆ ਕੇ ਉਹ ਉਹਦਾ ਇਨਕਾਊਂਟਰ ਇਨਕਾਊਂਟਰ ਕਹਿ ਸਕਦੇ ਆਪਾਂ ਵੀ ਗੋਲੀਆਂ ਮਾਰ ਕੇ ਚਲੇ ਜਾਵੇ ਤਾਂ ਪੁਲਿਸ ਸੁੱਤੀ ਪਈ ਸੀਗੀ ਸਾਡੀ।
ਹੂੰ ਜੀ। ਹੂੰ ਕੋਈ ਨਾ। ਜੀ।
ਜੇਕਰ ਆਪਾਂ ਇੱਕ ਗੱਲ ਕਰੀਏ ਤਾਂ ਪੁਲਿਸ ਦੇ ਕੋਲ ਚੱਪੇ ਚੱਪੇ ਦੀ ਖਬਰ ਹੁੰਦੀ ਹੈ। ਅੱਜ ਅਸੀਂ ਇੱਥੇ ਬੈਠੇ ਵੀਡੀਓ ਬਣਾ ਰਹੇ ਹਾਂ, ਸਾਡੀ ਇਹ ਵੀ ਖਬਰ ਹੈ ਪੁਲਿਸ ਦੇ ਕੋਲ।
ਹੂੰ
ਪਰ ਜਦੋਂ ਅਜਿਹਾ ਕਾਂਡ ਹੁੰਦਾ ਹੈ, ਜਦੋਂ ਅਜਿਹਾ ਕੇਸ ਹੁੰਦਾ, ਉਦੋਂ ਸਾਡੀ ਪੰਜਾਬ ਸਰਕਾਰ ਵੀ ਸੁੱਤੀ ਪਈ ਹੈ, ਉਦੋਂ ਸਾਡਾ PUNJAB POLICE ਵੀ ਸੁੱਤੀ ਪਈ ਹੈ।
ਹੂੰ ਜੀ।
ਸੋ ਮੈਨੂੰ ਇਹ ਚੀਜ਼ ਲੱਗਦਾ ਵੀ ਕਿਤੇ ਨਾ ਕਿਤੇ ਵੀ ਜਿਹੜੇ ਵੱਡੇ ਗੈਂਗਸਟਰ ਨੇ ਉਹ ਸਰਕਾਰਾਂ ਦੇ ਉੱਤੇ ਹਾਵੀ ਨੇ।
ਹੂੰ
ਨਾਮੀ ਲਾ ਲਓ, ਚਾਹੇ LAWRENCE BISHNOI ਵਰਗੇ ਲਾ ਲਓ, ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਵੀਡੀਓ ਬਣਾ ਦਿੰਦਾ ਆ।
ਹੂੰ ਜੀ।
ਜੇ ਕਿਤੇ ਨਾ ਕਿਤੇ ਸਰਕਾਰਾਂ ਦੀ ਮਿਲੀ ਭੁਗਤ ਹੈ, ਅੱਜ ਤੱਕ ਉਹਦੀ ਵੀਡੀਓ ਦੇ ਉੱਤੇ ਕਾਰਵਾਈ ਕਿਉਂ ਨਾ ਗਈ?
ਹੂੰ
ਉਸ ਸਮੇਂ ਦਾ ਜਿਹੜਾ ਮੈਂ ਕਹੂੰਗਾ ਵੀ ਜੇਲ੍ਹ ਦਾ ਇੰਚਾਰਜ ਸੀਗਾ, ਸਸਪੈਂਡ ਕਿਉਂ ਨਹੀਂ ਕੀਤਾ ਗਿਆ?
ਹੂੰ
ਜੇਕਰ ਮਿਲੀ ਭੁਗਤ ਤਾਂ ਹੀ ਨਹੀਂ ਕੀਤਾ ਗਿਆ ਨਾ।
ਬਿਲਕੁਲ।
ਨਹੀਂ, ਉਹ ਬਹੁਤ ਵੱਡਾ ਵਿਸ਼ਾ ਹੈ। ਇੱਕ ਆਪਾਂ ਵੀਡੀਓ ਬਣਾ ਰਹੇ ਹਾਂ, ਆਪਾਂ ਨੂੰ ਘੰਟੇ ਦਾ ਸਮਾਂ ਚਾਹੀਦਾ ਤੇ ਉਹ ਘੰਟੇ ਦਾ ਸਮਾਂ ਉਹਦਾ ਕੋਈ ਉਹਦੇ ਗੈਰੇਜ ਤੱਕ ਗਿਆ ਹੀ ਨਹੀਂ ਹੈਗਾ ਚੈੱਕ ਕਰਨ ਦੇ ਲਈ।
ਹੂੰ ਜੀ।
ਸੋ ਇਹ ਸਾਰੀਆਂ ਚੀਜ਼ਾਂ ਨੇ, ਮੈਂ ਇਹ ਗੱਲ ਕਹੂੰਗਾ ਵੀ ਸਰਕਾਰਾਂ ਹੀ ਇਹਨਾਂ ਚੀਜ਼ਾਂ ਨੂੰ ਪੈਦਾ ਕਰਦੀਆਂ ਨੇ। ਤੇ ਅੱਜ ਦੀ ਡੇਟ ਦੇ ਵਿੱਚ ਹੁਣ ਆਪਾਂ ਜੇ ਗੱਲ ਕਰੀਏ, ਇਹਦੇ 'ਚ ਜਿਹੜੇ ਵਿਚਾਰੇ ਛੋਟੇ ਨੇ, ਜਿਨ੍ਹਾਂ ਨੇ ਬਹੁਤ ਛੋਟੇ ਪੱਧਰ ਤੇ ਮਾੜੇ ਮੋਟੇ ਕੋਈ ਲੜਾਈ ਝਗੜੇ ਦਾ ਕੇਸ ਹੈ ਜਾਂ ਕੁਛ ਹੈ, ਇਹ ਇਹ ਉਹ ਲੋਕ ਸ਼ਿਕਾਰ ਹੋਣੇ ਨੇ, ਵੱਡਿਆਂ ਦੇ ਫੇਰ ਨਹੀਂ ਹੱਥ ਪੈਣਾ।
ਹੂੰ ਹੂੰ ਜੀ।
ਹੁਣ LAWRENCE BISHNOI ਨੇ ਸ਼ਰੇਆਮ ਇਹ ਗੱਲ ਕਹੀ ਹੈ ਕਿ ਮੈਂ ਮੂਸੇ ਵਾਲਾ ਮਾਰਿਆ, ਉਹਦਾ ਕੀ ਵਿਗਾੜ ਲਿਆ ਇਹਨਾਂ ਨੇ?
ਹੂੰ ਜੀ।
ਅੱਜ ਤੱਕ ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਠੀਕ ਹੈ।
ਇਨਸਾਫ ਨਹੀਂ ਮਿਲਿਆ। ਹੂੰ
ਤੇ ਉਹ ਤੋਂ ਪਹਿਲਾਂ ਬਲਾ ਰਾਣਾ ਦਾ ਵੀ ਉਹਨਾਂ ਨੇ ਇਲਜ਼ਾਮ ਲਿਆ ਆਪਣੇ ਸਿਰ ਤੇ ਗੈਂਗਸਟਰਾਂ ਨੇ, ਉਹਨਾਂ ਦਾ ਕੱਖ ਤੱਕ ਨਹੀਂ ਵਿਗੜਿਆ।
ਰਾਣਾ। ਹੂੰ ਜੀ।
ਹੋਰ ਕਿੰਨੇ ਮੁੱਦੇ ਨੇ ਇਹਨਾਂ ਦੇ ਵਿੱਚ ਜਿਹੜੇ ਆਪਣਾ ਵੀ ਹੋਏ ਨੇ, ਕਤਲ ਹੋਏ ਨੇ, ਤੇ ਕਤਲਾਂ ਦੀ ਜ਼ਿੰਮੇਵਾਰੀਆਂ ਲਈਆਂ ਨੇ ਤੇ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ।
ਜੀ।
ਮੈਨੂੰ ਇਹ ਚੀਜ਼ ਲੱਗਦਾ ਵੀ ਜਿਹੜੇ ਵੱਡੇ ਲੈਵਲ ਦੇ ਗੈਂਗਸਟਰ ਨੇ, ਹਾਈ ਲੈਵਲ ਦੇ ਗੈਂਗਸਟਰ ਨੇ, ਉਹ ਸਰਕਾਰਾਂ ਦੇ ਉੱਤੇ ਵੀ ਹਾਵੀ ਹੋ ਚੁੱਕੇ ਨੇ, ਪੁਲਿਸ ਦੇ ਉੱਤੇ ਹਾਵੀ ਹੋ ਚੁੱਕੇ ਨੇ, ਜਿਸ ਕਰਕੇ ਇਹਦਾ ਸਮਾਧਾਨ ਨਹੀਂ ਨਿਕਲ ਰਿਹਾ ਹੈਗਾ।
ਹੂੰ
ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਵੀ ਆਮ ਜਿਹੜਾ ਛੋਟੇ ਲੈਵਲ ਦਾ ਜਿਹਨੇ ਮਾੜੀ ਮੋਟੀ ਕੋਈ ਲੜਾਈ ਝਗੜਾ ਕੀਤਾ ਹੀ ਹੈ, ਉਹ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ।
ਹੂੰ
ਜਿਹਨੇ ਕਿਸੇ ਨੇ ਮਾੜਾ ਮੋਟਾ ਚੌੜਬਾਜੀ ਦੇ ਵਿੱਚ ਕੋਈ ਵੀਡੀਓ ਪਾਤੀ ਜਾਂ ਕੋਈ ਮਾੜੀ ਮੋਟੀ ਕਾਲਜ ਟਾਈਮ ਦੇ ਵਿੱਚ ਲੜਾਈ ਲੜੋਈ ਕਰ ਲਈ, ਉਹਨਾਂ ਨੂੰ ਹੁਣ ਪੁਲਿਸ ਇਨਕਾਊਂਟਰਾਂ ਦੇ ਵਿੱਚ ਸਿਰਫ ਗੱਲ ਕੀ ਇੱਕ ਮੁਹਿੰਮ ਚਲਾਈ ਹੈ, ਮੁਹਿੰਮ ਦੇ ਵਿੱਚ ਹੁਣ ਇਹਨਾਂ ਨੇ ਆਪਣੀ ਗਿਣਤੀ ਵੀ ਤਾਂ ਪੂਰੀ ਕਰਕੇ ਦੇਣੀ ਹੈ।
ਹੂੰ ਜੀ। ਹੂੰ ਹੂੰ
ਉਹ ਜਿਹੜਾ ਕੈਲਕੂਲੇਟਰ ਹੈ, ਉਹ ਕੈਲਕੂਲੇਟਰ ਵੀ ਤਾਂ ਚਲਾ ਕੇ ਦੇਣਾ ਵੀ ਅਸੀਂ ਇੰਨੇ ਮੁੰਡੇ ਮਾਰੇ ਨੇ।
ਜੀ।
ਉਸੇ ਤਰੀਕੇ ਨਾਲ ਨਸ਼ੇ ਦੀ ਗੱਲ ਹੈ। ਜੇ ਹੁਣ ਪਿੱਛੇ ਜੇ ਇੱਕ ਆਪਾਂ ਅੱਜ ਦੀ ਮੈਂ ਵੀਡੀਓ ਦੇਖ ਰਿਹਾ ਸੀਗਾ ਕਿ ਇੱਕ ਬਜ਼ੁਰਗ ਦਾ ਬੱਚਾ ਕੋਈ ਨਸ਼ਾ ਵੇਚਦਾ ਹੋਊਗਾ, ਪੁਲਿਸ ਅੱਜ ਉਹਦਾ ਘਰ ਢਾਹਣ ਚੱਲ ਗਈ।
ਜੀ। ਹੂੰ
ਉਹ ਕਹਿੰਦਾ ਵੀ ਉੱਨੀ ਸੌ ਚੁਹੱਤਰ ਦੇ ਵਿੱਚ ਮੇਰਾ ਘਰ ਬਣਿਆ, ਮੈਂ ਆਪਦੀ ਕਮਾਈ ਦੇ ਨਾਲ ਘਰ ਪਾਇਆ, ਤੇ ਮੇਰਾ ਪੁੱਤ ਕਹਿੰਦਾ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਦੋ ਹਜ਼ਾਰ ਅਠਾਰਾਂ ਤੋਂ ਨਸ਼ਾ ਵੇਚਣ ਲੱਗਿਆ।
ਹੂੰ ਜੀ। ਹੂੰ
ਉਹ ਕਹਿੰਦਾ ਵੀ ਦੋ ਹਜ਼ਾਰ ਅਠਾਰਾਂ ਤੋਂ ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ ਜਾਂ ਕੁਝ ਬਣਾਈ ਹੈ, ਉਹਨੂੰ ਬੇਸ਼ੱਕ ਤੇ ਤੁਸੀਂ ਅੱਗ ਲਾ ਦਿਓ, ਜ਼ਬਤ ਕਰ ਦਿਓ, ਮੈਨੂੰ ਕੋਈ ਦਿੱਕਤ ਦਿੱਕਤ ਨਹੀਂ, ਪਰ ਉੱਨੀ ਸੌ ਚੁਹੱਤਰ ਦਾ ਮੇਰਾ ਘਰ ਬਣਿਆ ਹੋਇਆ, ਮੈਂ ਆਪਦੀ ਮਿਹਨਤ ਨਾਲ ਬਣਾਇਆ, ਤੁਸੀਂ ਇਹ ਘਰ ਕਿਉਂ ਢਾਹ ਰਹੇ ਹੋ?
ਹੂੰ ਜੀ। ਹੂੰ
ਹੁਣ ਉਹ ਜੇ ਗੱਲ ਦੇਖੀ ਜਾਏ, ਉਸ ਪਿਓ ਦਾ ਕੀ ਕਸੂਰ? ਉਹ ਪਿਓ ਤਾਂ ਆਪ ਕਹਿੰਦਾ ਕਹਿੰਦਾ ਵੀ ਜਦੋਂ ਪੁੱਤ ਨੇ ਨਸ਼ਾ ਵੇਚਿਆ, ਇਹ ਤੋਂ ਨਸ਼ਾ ਬਰਾਮਦ ਹੋਇਆ, ਇਹਨੂੰ ਬਣਦੀ ਸਜ਼ਾ ਦਿਓ, ਭਾਵੇਂ ਤੇ ਗੋਲੀ ਮਾਰ ਦਿਓ, ਭਾਵੇਂ ਇਹਨੂੰ ਫਾਂਸੀ ਤੇ ਟੰਗ ਦਿਓ, ਪਰ ਮੇਰੇ ਘਰ ਨੂੰ ਹੱਥ ਨਾ ਲਾਓ।
ਜੀ। ਹੂੰ
ਹੁਣ ਉਹ ਦੇਖਿਆ ਜਾਏ ਤਾਂ ਉਹ ਮਾਰਿਆ ਤਾਂ ਆਮ ਬੰਦਾ ਗਿਆ, ਜਿਸ ਇਨਸਾਨ ਨੇ ਮਿਹਨਤ ਕੀਤੀ, ਮਿਹਨਤ ਕਰਕੇ ਪੁੱਤ ਗਲਤ ਨਸ਼ੇ ਤੇ ਲੱਗ ਗਿਆ, ਪੁੱਤ ਗਲਤ ਲਾਈਨ ਤੇ ਚੱਲ ਪਿਆ, ਪਿਓ ਦਾ ਤਾਂ ਕੋਈ ਕਸੂਰ ਨਹੀਂ, ਜਾਂ ਉਸ ਪਰਿਵਾਰ ਦੇ ਪੰਜ ਹੋਰ ਜੀ ਨੇ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੈਗਾ ਨਾ।
ਹੂੰ ਜੀ। ਹੂੰ
ਜਿਹੜੇ ਉਸ ਅੱਜ ਉਹ ਪੁਲਿਸ ਦੇ ਘਰੋਂ ਚਿੱਟਾ ਬਰਾਮਦ ਹੋਇਆ, ਜਦੋਂ ਪੁੱਤ ਚਿੱਟੇ ਦੀ ਡੋਜ਼ ਨਾਲ ਮਰਿਆ ਤਾਂ ਮਰਿਆ, ਕਿ ਉਹਦਾ ਘਰ ਢਾਉਣਗੇ ਪੁਲਿਸ?
ਬਿਲਕੁਲ।
ਨਹੀਂ ਢਾਉਣ ਲੱਗੀ।
ਹੂੰ ਐਕਸ਼ਨ ਤਾਂ ਉਸ ਤੇ ਵੀ ਹੋਣਾ ਚਾਹੀਦਾ।
ਉਹ ਚਿੱਟੇ ਥਾਰ ਵਾਲੀ ਸੀਗੀ, ਉਹ ਥਾਰ ਵਾਲੀ ਬੀਬੀ ਸੀਗੀ, ਉਹਦਾ ਗੱਡੀ ਚੋਂ ਬਰਾਮਦ ਹੋਇਆ ਚਿੱਟਾ, ਸਾਰੀ ਜੱਗ ਜ਼ਾਹਿਰ ਹੋਇਆ, ਉਹਦੀ ਕੋਠੀ ਦੇ ਇੱਕ ਇੰਟ ਨਹੀਂ ਢਾਹ ਸਕੇ।
ਜੀ।
ਢਾਉਂਦੇ ਕੋਠੀ। ਮਾਰ ਕਿੱਥੇ ਪੈ ਰਹੀ ਹੈ? ਮਾਰ ਆਮ ਜਨਤਾ ਤੇ ਪੈ ਰਹੀ ਹੈ, ਜਿਹੜੇ ਨੇ ਗਰੀਬਾਂ ਨੇ ਆਪਦੀ ਮਿਹਨਤ ਕਰਕੇ ਮਾੜੇ ਮੋਟੇ ਘਰ ਬਣਾਏ ਸੀਗੇ ਜਾਂ ਮਾੜਾ ਮੋਟਾ ਕੋਈ ਨਸ਼ਾ ਪੱਤਾ ਵੇਚਦਾ ਸੀਗਾ, ਉਹਨਾਂ ਦੇ ਉੱਤੇ ਮਾਰ ਹੈ, ਵੱਡੇ ਸੌਦਾਗਰਾਂ ਦੇ ਉੱਤੇ ਕੋਈ ਮਾਰ ਨਹੀਂ।
ਆਮ ਤੇ ਪੈ ਰਹੀ ਹੈ।
ਖੰਨੇ ਦੇ ਵਿੱਚ ਪਿੱਛੋਂ ਜੇ ਇੱਕ ਖਬਰ ਆਈ ਸੀਗੀ ਕਿ ਚਿੱਟੇ ਦਾ ਸੌਦਾਗਰ ਸੀਗਾ, ਬਹੁਤ ਵੱਡੀ ਕੋਠੀ ਸੀਗੀ, ਉਸ ਉਹਦੀ ਕੋਠੀ ਦੇ ਬਾਹਰ ਇਹ ਚੀਜ਼ ਲਿਖ ਕੇ ਲਾ ਗਈ ਵੀ ਇਹ ਚਿੱਟੇ ਦੇ ਸੌਦਾਗਰ ਹੈ ਤੇ ਚਿੱਟੇ ਦੀ ਕਮਾਈ ਦੇ ਨਾਲ ਕੋਠੀ ਬਣੀ ਹੈ, ਪਰ ਉਸ ਕੋਠੀ ਦੇ ਇੰਟ ਤੱਕ ਨਹੀਂ ਹਿਲਾ ਸਕੇ।
ਜੀ। ਹੂੰ
ਕਿਉਂ? ਪਤਾ ਸੀਗਾ ਕਿ ਉਹ ਸਿਸਟਮ ਨੂੰ ਹਿਲਾਊਗਾ,
ਹੂੰ
ਸਿਸਟਮ ਦੇ ਉੱਤੇ ਹਾਵੀ ਹੋਇਆ ਹੋਇਆ ਸੀਗਾ। ਸੋ ਇਹੀ ਚੀਜ਼ਾਂ ਨੇ, ਜਦੋਂ ਵੱਡੀਆਂ ਮੱਛਲੀਆਂ, ਜੇ ਮੈਂ ਗੱਲ ਕਹੂੰਗਾ ਵੱਡੇ ਮਗਰਮੱਛ ਜਦੋਂ ਸਿਸਟਮ ਦੇ ਉੱਤੇ ਹਾਵੀ ਨੇ, ਤਾਂ ਸਿਸਟਮ ਕਦੇ ਵੀ ਉਹਨੂੰ ਸੁਧਾਰ ਨਹੀਂ ਸਕਦਾ ਹੈਗਾ। ਸਿਸਟਮ ਉਦੋਂ ਉਸ ਚੀਜ਼ ਨੂੰ ਸੁਧਾਰੂਗਾ ਜੇ ਵੱਡੇ ਸੌਦਾਗਰਾਂ ਨੂੰ ਜੇਲ੍ਹ 'ਚ ਡੱਕੂਗਾ, ਵੱਡੇ ਵੱਡਿਆਂ ਨੂੰ, ਵਪਾਰੀਆਂ ਨੂੰ ਜਿਹੜੇ ਇਸ ਚੀਜ਼ ਦਾ ਧੰਦਾ ਕਰਦੇ ਨੇ ਉਹਨਾਂ ਨੂੰ ਜੇਲ੍ਹ 'ਚ ਡੱਕੂਗਾ, LAWRENCE BISHNOI ਵਰਗਿਆਂ ਨੂੰ ਆ ਕੇ ਜੇਲ੍ਹ ਦੇ ਵਿੱਚ ਡੱਕੂਗਾ।
ਜੀ।
ਉਹ ਜੇਲ੍ਹ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਕੋਈ ਫੈਸਿਲਿਟੀ ਮਿਲ ਰਹੀ ਹੈ, ਫਾਈਵ ਸਟਾਰ ਵਰਗੀ ਉਹਨਾਂ ਨੂੰ ਫੈਸਿਲਿਟੀ ਮਿਲ ਰਹੀ ਹੈ, ਫੋਨ ਉਹਨਾਂ ਨੂੰ ਯੂਜ਼ ਕਰਨ ਦਿੱਤੇ ਜਾ ਰਹੇ ਨੇ, ਤੇ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੈਗਾ।
ਜੀ।
ਜਦੋਂ ਉਹਨਾਂ ਦੇ ਉੱਤੇ ਕਾਰਵਾਈਆਂ ਪੈਣਗੀਆਂ, ਉਹਨਾਂ ਨੂੰ ਠੱਲ ਪਊਗੀ, ਤਾਂ ਥੱਲੇ ਵਾਲੀ ਪੀੜ੍ਹੀ ਆਪਣੇ ਆਪ ਸੁਧਰਦੀ ਜਾਊਗੀ। ਹੁਣ LAWRENCE BISHNOI ਜੇਲ੍ਹ 'ਚੋਂ ਬੈਠਿਆ ਇੱਕ ਸਿਸਟਮ ਚਲਾ ਰਿਹਾ, ਉਹਦੇ ਤੱਕ ਅੱਜ ਤੱਕ ਸਰਕਾਰ ਪਹੁੰਚ ਨਹੀਂ ਪਾ ਰਹੀ।
ਬਿਲਕੁਲ। ਹੂੰ ਜੀ।
ਉਹ ਸਾਡੇ ਪੰਜਾਬ 'ਚ ਆਉਂਦਾ, ਪੰਜਾਬ ਦੇ ਵਿੱਚ ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦੇ ਕੇ ਉਹਨੂੰ ਬਚਾ ਕੇ ਰੱਖਿਆ ਜਾਂਦਾ, ਤੇ ਦੂਜੇ ਪਾਸੇ ਸਾਡਾ ਪੰਜਾਬ ਦਾ ਯੂਥ ਦਾ ਨੌਜਵਾਨ ਮੁੰਡਾ ਹੈ, ਉਹ ਤੋਂ ਜਿੰਨੀ ਸਿਕਿਉਰਿਟੀ ਸੀਗੀ ਉਹ ਵੀ ਉਹ ਤੋਂ ਵਾਪਸ ਲਈ ਜਾਂਦੀ ਹੈ।
ਹੂੰ ਜੀ।
ਸੋ ਮਤਲਬ ਕਿ ਕਿਤੇ ਨਾ ਕਿਤੇ ਸਰਕਾਰਾਂ ਵੀ ਮੈਂ ਕਹੂੰਗਾ ਵੀ ਗੈਂਗਸਟਰਾਂ ਦੇ ਦਬਾਅ ਦੇ ਥੱਲੇ ਨੇ, ਉਹ ਗੈਂਗਸਟਰਾਂ ਦੇ ਦਬਾਅ ਦੇ ਥੱਲੇ ਰਹਿ ਕੇ ਹੀ ਇਹ ਜਿਹੜੇ ਆ ਕਾਂਡ ਹੋ ਰਹੇ ਆ।
ਇੱਕ ਇਹ ਵੀ ਤਾਂ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਇੱਕ ਲੱਖ ਮੁੰਡੇ ਮਾਰਨ ਦੀ ਜਿਹੜੀ ਗੱਲ ਚੱਲ ਰਹੀ ਹੈ, ਤੇ ਤੁਹਾਨੂੰ ਕੀ ਲੱਗਦਾ ਕਿ ਇਸ ਦੇ ਪਿੱਛੇ ਦੀ ਸੱਚਾਈ ਕੀ ਹੈ? ਹਾਲਾਂਕਿ ਪੁਲਿਸ ਦੇ ਵੱਲੋਂ ਵੀ ਇਸ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ ਡੀਜੀਪੀ ਦੇ ਵੱਲੋਂ।
ਦੇਖੋ, ਜੇ ਆਪਾਂ ਗੱਲ ਕਰੀਏ ਇੱਕ ਲੱਖ ਦਾ ਸੰਖਿਆ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਜੇਕਰ ਪੰਜਾਬ ਦੀ ਆਪਾਂ ਸੰਖਿਆ ਦੀ ਗੱਲ ਕਰੀਏ, ਉਹਦੇ 'ਚ ਬੱਚੇ ਵੀ ਨੇ, ਜਵਾਕ ਵੀ ਨੇ, ਤੇ ਬਹੁਤ ਵੱਡੀ ਗਿਣਤੀ ਹੋ ਜੂਗੀ।
ਹੂੰ
ਇਹ ਤਾਂ ਫਿਰ ਉਹ ਗਿਣਤੀ ਇਸ ਇਸ ਲੈਵਲ ਤੇ ਆ ਜੂਗੀ ਕਿ ਹਰੇਕ ਪਿੰਡ ਦੇ ਵਿੱਚੋਂ ਦੋ ਤੋਂ ਚਾਰ ਜਵਾਕ ਨੇ।
ਜੀ।
ਵੀ ਯੂਥ ਮਾਰਿਆ ਜਾਣਾ ਹੈ। ਇਹ ਗੱਲ ਜ਼ਰੂਰ ਹੈ ਕਿ ਹੋ ਸਕਦਾ ਵੀ ਕਿਤੇ ਨਾ ਕਿਤੇ, ਚਲੋ ਗੱਲਾਂ ਜਦੋਂ ਇਹ ਬਾਹਰ ਨਿਕਲ ਕੇ ਆਉਂਦੀਆਂ ਨੇ ਤਾਂ ਇਹਦੇ 'ਚ ਵੀ ਜਿਹੜਾ ਯੂਥ ਹੈ, ਯੂਥ ਨੂੰ ਹੁਣ ਸੰਭਲ ਕੇ ਚੱਲਣ ਦੀ ਮੈਂ ਕਹੂੰਗਾ ਵੀ ਲੋੜ ਹੈ, ਹਨਾ, ਵੀ ਕਿਤੇ ਨਾ ਕਿਤੇ ਵੀ ਹੋ ਸਕਦਾ ਵੀ ਸਰਕਾਰ ਦਾ ਜਿਹੜਾ ਕੁਛ ਅੰਕੜਾ, ਚਲੋ ਆਪਾਂ ਇੱਕ ਲੱਖ ਨਹੀਂ ਕਹਿ ਸਕਦੇ, ਕੁਛ ਅੰਕੜਾ ਤਾਂ ਹੋਊਗਾ ਨਾ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਕਿਉਂਕਿ ਉਹ ਗੈਂਗਸਟਰ ਦੇ ਰੂਪ 'ਚ ਹੋਵੇ, ਚਾਹੇ ਉਹ ਚਿੱਟੇ ਦੇ ਆਪਣਾ ਨਸ਼ੇ ਦੇ ਰੂਪ 'ਚ ਹੋਵੇ ਜਾਂ ਐਨਕਾਊਂਟਰ, ਉਹ ਉਹ ਕਿਸ ਤਰੀਕੇ ਦੇ ਨਾਲ ਹੋ ਸਕਦਾ ਵੀ ਚਲੋ ਯੂਥ ਹੈ ਵੀ ਉਹ ਵੀ ਆਪਣਾ ਸੰਭਲ ਕੇ ਚੱਲੇ ਇਸ ਚੀਜ਼ ਨੂੰ, ਹਨਾ, ਵੀ ਆਪਾਂ ਇਸ ਚੀਜ਼ ਨੂੰ ਜਮਾਂ ਨਜ਼ਰਅੰਦਾਜ਼ ਵੀ ਨਹੀਂ ਕਰ ਸਕਦੇ, ਪਰ ਇਸ ਚੀਜ਼ ਨੂੰ ਆਪਾਂ ਸੱਚ ਵੀ ਨਹੀਂ ਮੰਨ ਸਕਦੇ, ਕਿਉਂਕਿ ਲੱਖ ਦੀ ਜਿਹੜਾ ਮੈਂ ਕਹੂੰਗਾ ਕਾਊਂਟਿੰਗ ਉਹ ਬਹੁਤ ਵੱਡੀ ਹੁੰਦੀ ਹੈ।
ਹੂੰ ਲੋੜ ਹੈ। ਹੂੰ ਜਾਂ ਫਿਰ ਜਿਵੇਂ ਐਨਕਾਊਂਟਰ ਕਰਦੇ ਆ, ਉਸ ਤਰੀਕੇ ਨਾਲ ਵੀ ਹੋ ਸਕਦਾ ਨਾ। ਜੀ।
ਉਹਦੇ 'ਚ ਜੇ ਆਪਾਂ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਅੱਠ ਸੌ ਪਿੰਡ ਨੇ, ਤਾਂ ਹਰੇਕ ਪਿੰਡ ਦੇ ਵਿੱਚੋਂ ਜੇ ਦੋ ਜਵਾਕ ਜਾਂਦੇ ਨੇ ਤਾਂ ਜਾ ਕੇ ਉਹ ਅੰਕੜਾ ਪੂਰਾ ਹੁੰਦਾ ਹੈ।
ਹੂੰ ਹੂੰ
ਸੋ ਮਤਲਬ ਕਿ ਜਾਂ ਪੰਜ ਜਵਾਕ ਜਾਂਦੇ ਨੇ ਤਾਂ ਉਹ ਅੰਕੜਾ ਪੂਰਾ ਹੁੰਦਾ। ਸੋ ਇਸ ਚੀਜ਼ ਨੂੰ ਆਪਾਂ ਚਲੋ ਗਲਤ ਵੀ ਨਹੀਂ ਕਹਿ ਸਕਦੇ, ਸਹੀ ਵੀ ਨਹੀਂ ਕਹਿ ਸਕਦੇ, ਪਰ ਇਹ ਹੈ ਵੀ ਜੇ ਯੂਥ ਠੀਕ ਹੈ ਆਪਣਾ ਗਲਤ ਰਾਹ ਤੇ ਜੇ ਕੋਈ ਤੁਰਿਆ ਹੋਇਆ ਤਾਂ ਉਸ ਚੀਜ਼ ਤੋਂ ਪਿੱਛੇ ਹਟ ਕੇ ਉਹ ਆਪਣੀ ਚੰਗੀ ਜ਼ਿੰਦਗੀ ਨੂੰ ਸੁਧਾਰ ਕੇ ਚੱਲੇ ਤਾਂ ਉਹ ਅੱਛੀ ਗੱਲ ਵੀ ਹੈ।
ਹੂੰ ਹੂੰ
ਪਰ ਜੇਕਰ ਸਰਕਾਰ ਜਾਣ ਬੁੱਝ ਕੇ ਐਨਕਾਊਂਟਰ ਕਰੂਗੀ ਫਿਰ ਉਹ ਚੁਰਾਸੀ ਵਾਲਾ ਟਾਈਮ ਆਉਣ 'ਚ ਕੋਈ ਬਾਹਲੀ ਟਾਈਮ ਨਹੀਂ ਲੱਗਣਾ ਹੈਗਾ।
ਜੀ।
ਸੋ ਫਿਰ ਆਪਾਂ ਇਹ ਗੱਲ ਕਹਾਂਗੇ ਵੀ ਜਿਹੜੀ ਉਸ ਸਮੇਂ ਦੀ ਸਰਕਾਰ ਸੀਗੀ ਤੇ ਅੱਜ ਦੀ ਸਰਕਾਰ ਸੀਗੀ, ਉਹ ਚੁਰਾਸੀ ਦੁਹਰਾਉਣ ਨੂੰ ਫਿਰਦੀ ਹੈ।
ਹੂੰ ਪਰ ਤੁਹਾਨੂੰ ਕੀ ਲੱਗਦਾ ਹੈ ਕਿ ਕਿਵੇਂ ਸਿਸਟਮ ਨੂੰ ਸੁਧਾਰਿਆ ਜਾ ਸਕਦਾ ਹੈ, ਜਾਂ ਫਿਰ ਕਿਵੇਂ ਉਹ ਨਸ਼ੇ ਦੇ ਸੌਦਾਗਰਾਂ ਨੂੰ ਫੜਿਆ ਜਾ ਸਕਦਾ ਹੈ, ਜਾਂ ਫਿਰ ਨਸ਼ੇ ਨੂੰ ਕਿਵੇਂ ਠੱਲ ਪਾਈ ਜਾ ਸਕਦੀ ਹੈ? ਕਿਉਂਕਿ ਇੱਕ ਪਾਸੇ ਤਾਂ ਜੇ ਆਪਾਂ ਕਹਿੰਦੇ ਹਾਂ ਕਿ ਕਿਸੇ ਕਿਸੇ ਦੇ ਵੱਲੋਂ ਵੀ ਨਸ਼ਾ ਕੀਤਾ ਜਾ ਰਿਹਾ, ਉਹ ਹੌਲੀ ਹੌਲੀ ਤਾਂ ਛੱਡ ਨਹੀਂ ਸਕਦਾ, ਜਾਂ ਇੱਕਦਮ ਹੌਲੀ ਹੌਲੀ ਛੱਡ ਸਕਦਾ, ਪਰ ਇੱਕਦਮ ਨਹੀਂ ਛੱਡ ਸਕਦਾ ਹੈਗਾ।
ਜੀ।
ਜੇ ਇੱਕੋ ਦਮ ਉਸ ਤੇ ਜਿਹੜੀ ਆ ਐਕਸ਼ਨ ਲੈ ਲਿਆ ਗਿਆ ਜਾਂ ਫਿਰ ਉਹ ਤੇ ਨਸ਼ਾ ਫੜ ਲਿਆ ਗਿਆ, ਪਰ ਕਿਤੇ ਉਹ ਵੀ ਤਾਂ ਅਧਮਰਿਆ ਵਰਗਾ ਹੀ ਹੋ ਜਾਂਦਾ ਨਾ।
ਦੇਖੋ, ਗੱਲ ਇਹ ਚੀਜ਼ ਆ ਜਾਂਦੀ ਹੈ ਵੀ ਇਸ ਚੀਜ਼ ਤੇ ਠੱਲ ਕਿਵੇਂ ਪਾਈ ਜਾ ਸਕਦੀ ਹੈ।
ਹੂੰ
ਗੱਲ ਇਹ ਆ ਜਾਂਦੀ ਹੈ ਵੀ ਜਦੋਂ ਇੱਕ ਪੰਦਰਾਂ ਸੋਲਾਂ ਸਾਲਾਂ ਦਾ ਜਵਾਕ ਉਸ ਨਸ਼ੇ ਦੇ ਸੌਦਾਗਰ ਤੱਕ ਪਹੁੰਚ ਕਰ ਲੈਂਦਾ ਕਿ ਉਹ ਨਸ਼ਾ ਖਰੀਦ ਕੇ ਆਪਦੇ ਘਰੇ ਲੈ ਕੇ ਆ ਸਕਦਾ ਹੈ, ਕਿ ਸਰਕਾਰ ਨੂੰ ਇਸ ਚੀਜ਼ ਦਾ ਨਹੀਂ ਪਤਾ?
ਹੂੰ ਜੀ। ਹੂੰ
ਜਦੋਂ ਇੱਕ ਪੰਦਰਾਂ ਸੋਲਾਂ ਸਾਲ ਦਾ ਜਵਾਕ ਹੈ ਜਿਹਨੂੰ ਇਸ ਚੀਜ਼ ਦੀ ਪਰਿਭਾਸ਼ਾ ਹੀ ਨਹੀਂ ਪੜ੍ਹਾਈ ਗਈ, ਜਿਹਨੂੰ ਇਸ ਚੀਜ਼ ਬਾਰੇ ਦੱਸਿਆ ਹੀ ਨਹੀਂ ਗਿਆ ਕਿ ਨਸ਼ਾ ਵੀ ਕੋਈ ਚੀਜ਼ ਹੈ, ਪਰ ਉਹ ਆਟੋਮੈਟਿਕਲੀ ਸਿਸਟਮ ਦੇ ਵਿੱਚ ਰਹਿੰਦਾ ਰਹਿੰਦਾ ਉਸ ਸੌਦਾਗਰ ਤੱਕ ਪਹੁੰਚ ਕਰ ਲੈਂਦਾ, ਤੇ ਪੁਲਿਸ ਲਈ ਕਿੱਡੀ ਕੁ ਵੱਡੀ ਗੱਲ ਹੈ?
ਜੀ। ਜੀ। ਹੂੰ
ਕੋਈ ਵੱਡੀ ਗੱਲ ਨਹੀਂ ਹੈਗੀ। ਜੇ ਸਰਕਾਰ ਚਾਹੇ, ਪੁਲਿਸ ਚਾਹੇ ਤਾਂ ਦੋ ਦਿਨਾਂ 'ਚ ਨਸ਼ਾ ਬੰਦ ਹੋ ਜਾਊਗਾ। ਐਡੀ ਮੁਹਿੰਮ ਚਲਾਉਣ ਦੀ ਵੀ ਕੋਈ ਲੋੜ ਨਹੀਂ ਹੈਗੀ। ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਫੜਨ, ਛੋਟੇ ਮੱਛੀਆਂ ਦਾ ਆਪਣੇ ਆਪ ਖਿਲਾਰ ਖਤਮ ਨੇ।
ਜੀ।
ਸੋ ਮਤਲਬ ਕਿ ਗੱਲ ਇਹ ਆ ਜਾਂਦੀ ਹੈ ਵੀ ਨੀਅਤ ਤੇ, ਸਰਕਾਰ ਦੀ ਨੀਅਤ ਕੀ ਹੈ।
ਹੂੰ ਹੂੰ
ਸਰਕਾਰ ਦੀ ਨੀਅਤ ਜੇ ਸਾਫ਼ ਹੋਵੇ ਤਾਂ ਵੱਡੇ ਵੱਡੇ ਸੌਦਾਗਰਾਂ ਤੋਂ ਇਹਨਾਂ ਨੂੰ ਪੈਸਾ ਆ ਕੇ ਇਹਨਾਂ ਦੀ ਫੰਡਿੰਗ ਦੇ ਵਿੱਚ ਆ ਕੇ ਸਰਕਾਰਾਂ ਚੱਲਦੀਆਂ ਨੇ।
ਜੀ।
ਸੋ ਸਰਕਾਰ ਉਹਨਾਂ ਤੱਕ ਮੈਂ ਕਹੂੰਗਾ ਵੀ ਕਦੇ ਵੀ ਪਹੁੰਚ ਨਹੀਂ ਕਰ ਪਾਊਗੀ।
ਹੂੰ
ਇਹ ਸਿਸਟਮ ਏਦਾਂ ਹੀ ਚੱਲਦਾ ਰਹਿਣਾ ਹੈ। ਹੋ ਸਕਦਾ ਹੈ ਵੀ ਕੁਝ ਸਮੇਂ ਲਈ ਇਸ ਸਿਸਟਮ ਨੂੰ ਜਿਹੜੀ ਠੱਲ ਪੈ ਜਾਂਦੀ ਹੈ, ਇੱਕ ਪੰਦਰਾਂ ਸੋਲਾਂ ਸਾਲ ਦਾ ਜਵਾਕ ਸਕੂਲ 'ਚ ਪੜ੍ਹਦਾ ਪੜ੍ਹਦਾ ਇੱਕ ਨਸ਼ੇ ਦੇ ਸੌਦਾਗਰ ਤੱਕ ਪਹੁੰਚ ਕਰ ਗਿਆ, ਪਰ ਇੱਕ ਪੁਲਿਸ ਜਿਹੜੀ ਉਸ ਚੀਜ਼ ਦੀ ਰਾਖੀ ਕਰ ਰਹੀ ਹੈ, ਜਿਹਦਾ ਉਹਦਾ ਰਹਿਣਾ ਸਹਿਣਾ ਹੀ ਹਮੇਸ਼ਾ ਇਸ ਚੀਜ਼ ਦੇ ਵਿੱਚ ਹੈ, ਜਿਹਦੀ ਪਰਿਭਾਸ਼ਾ ਉਹਨੂੰ ਇਹੀ ਚੀਜ਼ ਪੜ੍ਹਾਈ ਗਈ ਹੈ ਵੀ ਤੁਸੀਂ ਚੋਰ ਨੂੰ ਕਿਵੇਂ ਫੜਨਾ ਹੈ, ਤੇ ਉਹ ਬੰਦਾ ਜੇ ਉਸ ਤੱਕ ਪਹੁੰਚ ਨਹੀਂ ਕਰ ਪਾ ਰਿਹਾ ਤਾਂ ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਸਮਝਾਂਗੇ ਵੀ ਸਰਕਾਰਾਂ ਮਿਲੀਆਂ ਹੋਈਆਂ ਨੇ, ਤਾਂ ਹੀ ਕਰਕੇ ਨਹੀਂ ਪਹੁੰਚ ਪਾ ਰਿਹਾ।
ਹੂੰ ਜੀ ਜੀ ਹੂੰ
ਇੱਕ ਪੰਦਰਾਂ ਅੱਜ ਪੁਲਿਸ ਨੂੰ ਸਭ ਪਤਾ ਹੈ ਵੀ ਉਹ ਕਿੱਥੋਂ ਨਸ਼ਾ ਲੈ ਕੇ ਆਇਆ, ਤੇ ਉਹ ਸਿੱਧਾ ਜਾ ਕੇ ਨਸ਼ੇ ਵਾਲੇ ਦੇ ਘਰੋਂ ਵੀ ਜਾ ਕੇ ਉਸੇ ਜਗ੍ਹਾ ਤੇ ਹੱਥ ਮਾਰਦੇ ਨੇ ਜਿੱਥੇ ਨਸ਼ਾ ਪਿਆ ਹੁੰਦਾ।
ਹੂੰ
ਪਰ ਉਹ ਵੱਡੇ ਸੌਦਾਗਰਾਂ ਦੇ ਘਰਾਂ 'ਚ ਕਿਉਂ ਨਹੀਂ ਜਾ ਰਹੇ, ਵੱਡੇ ਸੌਦਾਗਰਾਂ ਨੂੰ ਕਿਉਂ ਨਹੀਂ ਫੜ ਰਹੇ ਹੈਗੇ?
ਬਿਲਕੁਲ ਜੀ
ਸੋ ਇਹ ਚੀਜ਼ਾਂ ਨੇ ਸਰਕਾਰ ਦੀ ਨੀਅਤ ਤੇ ਗੱਲਾਂ ਡਿਪੈਂਡ ਆਉਂਦੀਆਂ ਨੇ। ਜੇ ਸਰਕਾਰ ਦੀ ਨੀਅਤ ਹੈ ਤਾਂ ਉਹ ਦਿਨਾਂ ਦੇ ਵਿੱਚ ਸਾਰਾ ਹੱਲ ਹੋ ਜਾਣਾ ਹੈ, ਜੇ ਸਰਕਾਰ ਦੀ ਨੀਅਤ ਹੈ ਨਹੀਂ ਫਿਰ ਉਹ ਸਿਰਫ ਇਸ਼ਤਿਹਾਰ ਬਣ ਕੇ ਰਹਿ ਜਾਣੇ ਹੈ।
ਜੀ।
ਜੀ।
ਸੋ ਮਨਪ੍ਰੀਤ, ਉਮੀਦ ਕਰਦੇ ਤਾਂ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਸਰਕਾਰਾਂ ਕਰ ਵੀ ਰਹੀਆਂ ਨੇ ਗੱਲਾਂ ਕਿ ਖਤਮ ਹੋਵੇਗਾ, ਪਰ ਦੂਸਰੇ ਪਾਸੇ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੀ ਅੱਜ ਦੀ ਯੂਥ ਆ, ਜਿਹੜੀ ਨੌਜਵਾਨ ਪੀੜ੍ਹੀ ਆ, ਭੈਣ ਭਰਾ ਜੋ ਵੀ ਨਸ਼ਾ ਕਰਦੇ ਨੇ, ਉਹਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ ਕਿ ਜੀ
ਨਹੀਂ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇਕਰ ਦੇਖੋ ਤੁਸੀਂ ਹਲੇ ਕਿਸੇ ਪਹਿਲੇ ਪੌੜੀ ਤੇ ਚੜ੍ਹੇ ਹੋ ਨਸ਼ੇ ਦੀ, ਤਾਂ ਤੁਸੀਂ ਉਸ ਪੌੜੀ ਤੋਂ ਬੈਕ ਆ ਜਾਓ, ਕਿਉਂਕਿ ਜ਼ਿੰਦਗੀ ਹੈ ਤੁਹਾਡੀ, ਤੁਸੀਂ ਆਪਦੇ ਪਰਿਵਾਰਾਂ ਬਾਰੇ ਸੋਚੋ।
ਜੀ ਹੂੰ ਜੀ
ਪਰਿਵਾਰ ਤੁਹਾਡੇ ਮਤਲਬ ਕਿ ਤੁਹਾਡੀਆਂ ਉਡੀਕਾਂ ਕਰਦੇ ਨੇ। ਮਾਂ ਪਿਓ ਹਮੇਸ਼ਾ ਬੱਚੇ ਦੀ ਇੱਕ ਜਦੋਂ ਪਾਲਣ ਪੋਸ਼ਣ ਕਰਦਾ ਤਾਂ ਉਹਦੇ ਵੱਡੇ ਹੋਣ ਦੀ ਇੱਕ ਝਾਕ 'ਚ ਰਹਿੰਦਾ ਹੈ ਵੀ ਬੱਚਾ ਸਾਡਾ ਵੱਡਾ ਹੋਵੇ, ਸਾਡੇ ਘਰ ਦਾ ਸਹਾਰਾ ਬਣੂਗਾ।
ਜੀ
ਸੋ ਆਪਦੇ ਘਰਦਿਆਂ ਦਾ ਸਹਾਰਾ ਬਣੋ, ਨਸ਼ੇ ਪੱਤਿਆਂ ਤੋਂ ਤੁਸੀਂ ਦੂਰ ਰਹੋ। ਸਰਕਾਰ ਦੀ ਮੈਂ ਪਹਿਲਾਂ ਹੀ ਗੱਲ ਕਹੀ ਹੈ ਵੀ ਅਸੀਂ ਇਸ ਜਿਹੜੀ ਮੁਹਿੰਮ ਹੈ ਉਹਨੂੰ ਅਸੀਂ ਚੰਗਾ ਕਹਾਂਗੇ, ਅੱਛੀ ਗੱਲ ਹੈ ਵੀ ਜੇਕਰ ਨਸ਼ਾ ਕਰਦੇ ਨੇ, ਪਰ ਇੱਕ ਚੀਜ਼ ਦਾ ਧਿਆਨ ਰੱਖਣ ਵੀ ਕੋਈ ਗਰੀਬ ਨਾ ਰਗੜਿਆ ਜਾਵੇ।
ਹੂੰ
ਇੱਕ ਚੀਜ਼ ਦਾ ਧਿਆਨ ਰੱਖਣ ਕਿ ਇਹ GANGSTER VAD ਨੂੰ ਖਤਮ ਕਰਨ ਚੱਲੇ ਆ, ਅਸੀਂ ਆਪ ਕਹਿੰਦੇ ਹਾਂ ਹੋਵੇ ਖਤਮ, ਸਾਡਾ ਪੰਜਾਬ ਪਹਿਲਾਂ ਦੀ ਤਰ੍ਹਾਂ ਖੁਸ਼ਹਾਲ ਪੰਜਾਬ ਰਹੇ।
ਜੀ ਜੀ
ਹੁਣ ਸਾਨੂੰ ਰਾਤ ਨੂੰ ਬਾਹਰ ਨਿਕਲਣ ਲੱਗੇ ਡਰ ਲੱਗਦਾ ਹੀ ਹੈ।
ਹੂੰ
ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਪੰਜਾਬ ਪਹਿਲਾਂ ਦੀ ਤਰ੍ਹਾਂ ਹੋਵੇ, ਵੀ ਸਾਡੀਆਂ ਧੀਆਂ ਭੈਣਾਂ ਰਾਤ ਨੂੰ ਵੀ ਆਪਣੇ ਆਪ ਨੂੰ ਬਾਹਰ ਘੁੰਮਦੀਆਂ ਫਿਰਦੀਆਂ ਸੇਫ ਸਮਝਣ, ਅਸੀਂ ਵੀ ਆਪਣੇ ਆਪ ਨੂੰ ਬਾਹਰ ਘੁੰਮਦੇ ਫਿਰਦੇ ਰਾਤ ਨੂੰ ਸੇਫ ਸਮਝਣ, ਹਥਿਆਰਾਂ ਤੋਂ ਰਹਿਤ ਹੋਵੇ ਸਾਡਾ ਪੰਜਾਬ, ਅਸੀਂ ਚਾਹੁੰਦੇ ਹਾਂ।
ਜੀ ਹੂੰ ਜੀ
ਪਰ ਇਹ ਚੀਜ਼ ਦਾ ਸਰਕਾਰਾਂ ਵੀ ਤੇ ਪੁਲਿਸ ਵੀ ਧਿਆਨ ਰੱਖਣ ਕਿ ਕਿਤੇ ਕੋਈ ਗਰੀਬ ਜਾਂ ਮਾਸੂਮ ਨਾ ਇਸ 'ਚ ਟੰਗਿਆ ਜਾਵੇ। ਜੋ ਅਸਲ ਸੌਦਾਗਰ ਨੇ, ਜੋ ਅਸਲ ਇਸ ਚੀਜ਼ ਦੀ ਮੈਂ ਕਹੂੰਗਾ ਵੀ ਕਾਰਵਾਈਆਂ ਪਾਉਂਦੇ ਨੇ, ਉਹੀ ਇਸ ਚੀਜ਼ ਦਾ ਸ਼ਿਕਾਰ ਬਣਨ, ਆਮ ਜਨਤਾ ਦੇ ਉੱਤੇ ਇਹਦਾ ਪ੍ਰਭਾਵ ਨਾ ਪਵੇ, ਕਿਸੇ ਗਰੀਬ ਦਾ ਪੁੱਤ ਨਾ ਇਸ 'ਚ ਮਾਰਿਆ ਜਾਵੇ, ਕਿਸੇ ਗਰੀਬ ਦੇ ਪੁੱਤ ਦੇ ਨਾਲ ਆ ਜਿਹੜੀ ਬੇਇਨਸਾਫੀ ਨਾ ਹੋ ਜਾਵੇ।
ਜੀ ਜੀ।
ਜੀ।
ਸੋ ਮਨਪ੍ਰੀਤ, ਤੁਹਾਡਾ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ। ਸੋ ਮਨਪ੍ਰੀਤ ਦੇ ਨਾਲ ਮੁੜ ਤੋਂ ਗੱਲਬਾਤ ਹੋਈ ਸੀਗੀ ਨਸ਼ੇ ਦੇ ਵਿਸ਼ੇ ਨੂੰ ਲੈ ਕੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਫਿਰ ਹਾਜ਼ਰ ਹੋਵਾਂਗੇ।
ਓਕੇ।